ਉਸ ਵੇਲੇ ਤੁਸੀਂ ਇੱਕ ਗੱਲ ਕਹੀ ਸੀ ਕਿ kunwar vijay partap singh ਅਗਰ ਸਿਆਸਤ ਵਿੱਚ ਆਉਣਗੇ ਤਾਂ ਬਹੁਤ ਵੱਡਾ ਇੱਕ ਭੂਚਾਲ ਲੈ ਕੇ ਆਉਣਗੇ, ਤੇ ਉਹ ਆਇਆ, 92 ਸੀਟਾਂ ਆਈਆਂ।
ਤਾਂ ਇਹ ਸਿਆਸੀ ਕਤਲ ਆ। ਉਹਨਾਂ ਦੇ ਗਲ 'ਚ ਆਪ ਇੱਥੋਂ ਦੇ ਜਿਹੜੇ ਕਨਵੀਨਰ, ਜਿਹੜੇ ਕਹਿੰਦੇ ਸਾਡੇ ਮੇਨ ਲੀਡਰ ਆ, ਉਹਨਾਂ ਨੇ ਆਪ ਇੱਥੇ ਆਣ ਕੇ ਅੰਮ੍ਰਿਤਸਰ ਦੇ ਵਿੱਚ kunwar vijay partap singh ਨੂੰ ਜਿਹੜਾ ਪਾਰਟੀ ਸ਼ਾਮਲ ਕੀਤਾ ਸੀ।
ਹੂੰ
ਉਹਨਾਂ ਦਾ ਨਾਮ ਵਰਤਿਆ, ਉਹਨਾਂ ਨੂੰ ਯੂਜ਼ ਕੀਤਾ, ਉਹਨਾਂ ਨੂੰ ਆਪਣੇ ਵਿਸ਼ਵਾਸ 'ਚ ਲਿਆ ਤੇ ਅੱਜ ਉਹਨਾਂ ਦਾ ਵਿਸ਼ਵਾਸ ਲਿਆ ਕੇ ਯਾਰ ਮਾਰ, ਯਾਨੀ ਕਿ ਉਹਨਾਂ ਦੀ ਪਿੱਠ ਛੁਰਾ ਮਾਰ ਦਿੱਤਾ। 5 ਸਾਲ ਤਾਂ ਇਹ ਨਹੀਂ ਪਤਾ ਵੀ ਇਹਨਾਂ ਨੇ ਅਗਲੇ 5 ਸਾਲ ਆਉਣਾ ਕਿ ਨਹੀਂ ਆਉਣਾ।
ਹੂੰ
ਹਾਂਜੀ, ਤੇ ਇਹਨਾਂ ਨੇ 5 ਸਾਲ ਵਾਸਤੇ ਆਪਣੀ ਪਾਰਟੀ ਦਾ ਜਿਹੜਾ ਇੱਕ ਨੁਮਾਇੰਦਾ ਹੀ ਬਾਹਰ ਕੱਢ ਛੱਡਿਆ। ਮੈਨੂੰ ਨਹੀਂ ਲੱਗਦਾ ਕਿ ਦੁਬਾਰਾ ਪੰਜਾਬੀ ਇਹਨਾਂ ਨੂੰ ਮੂੰਹ ਲਾਉਣਗੇ। ਪੰਜਾਬੀਆਂ ਦੀ ਇੱਕ ਫਿਤਰਤ ਆ, ਜੇ ਇਹ ਸਿਰ ਤੇ ਬਿਠਾਉਣਾ ਜਾਣਦੇ ਆ ਨਾ, ਤੇ ਮਿੰਟ ਤੋਂ ਥੱਲੇ ਥੱਲੇ ਲਾਹੁਣਾ ਵੀ ਜਾਣਦੇ ਆ।
ਹੂੰ
ਇਹ ਗੱਲ ਮਾਨ ਸਰਕਾਰ ਨੂੰ ਵੀ ਪਤਾ ਲੱਗ ਗਈ ਹੈ ਤੇ ਮਾਨ ਸਾਹਿਬ ਨੂੰ ਵੀ ਪਤਾ ਲੱਗ ਗਈ ਹੈ। ਤੁਸੀਂ ਪਹਿਲਾਂ ਕਹਿੰਦੇ ਰਹੇ ਕਿ ਅਸੀਂ ਰੈੱਡ ਬੱਤੀਆਂ ਤੋਂ ਗੁਰੇਜ਼ ਕਰਾਂਗੇ। ਅੱਜ ਦੱਸੋ ਕਿਹੜਾ ਪੰਜਾਬ ਦਾ ਲੀਡਰ ਹੈ ਜਿਹਦੇ ਰੈੱਡ ਬੱਤੀਆਂ ਨਹੀਂ ਹੈਗੀਆਂ? ਸਾਈਕਲ ਤੇ ਵੋਟਾਂ ਮੰਗਦੇ ਸੀ, ਕਹਿੰਦੇ ਸੀ ਅਸੀਂ ਆਮ ਬੰਦੇ ਆ, ਆਮ ਘਰਾਂ ਦੇ ਬੱਚੇ ਆ। ਅੱਜ ਉਹ ਸਾਈਕਲ ਪਤਾ ਹੀ ਨਹੀਂ ਕਿਹੜੀ ਨੁੱਕਰੇ ਵਾਰ ਛੱਡਿਆ ਤੇ ਲਗਜ਼ਰੀ ਗੱਡੀਆਂ ਦੇ ਵਿੱਚ ਜਿਹੜਾ ਉਹ ਸਫ਼ਰ ਤੈਅ ਕਰ ਰਿਹਾ। ਟਾਈਮ ਪੀਰੀਅਡ ਤਾਂ 5 ਸਾਲ ਹੀ ਆ, ਕਿੰਨਾ ਕੁ ਚਿਰ?
ਹੂੰ
ਇੱਥੇ ਤਾਂ ਔਰੰਗਜ਼ੇਬ ਵਰਗੇ ਨਹੀਂ ਰਹੇ, ਇੱਥੇ ਤਾਂ ਬੜੇ ਬੜੇ ਵੱਡੇ ਜਿਹੜੇ ਜਿਹੜੇ ਕਹਿੰਦੇ ਸੀ ਅਸੀਂ ਉਹ ਕਰ ਦੇਣਾ, ਜੇ ਕਰ ਦੇਣਾ, ਉਹ ਨਹੀਂ ਰਹੇ।
ਹੂੰ ਹੂੰ ਲੇਕਿਨ kunwar vijay partap singh target ਕਿਉਂ? ਹੁਣ 5 ਸਾਲ ਲਈ ਬਾਹਰ ਕੱਢ ਦਿੱਤਾ ਗਿਆ। ਇੱਕ ਵਿਅਕਤੀ ਨੇ ਆਪਣੀ ਜੌਬ ਛੱਡੀ ਹੋਵੇ, ਤੁਹਾਡੀ ਪਾਰਟੀ ਨੂੰ ਸਮਾਂ ਦਿੱਤਾ ਹੋਵੇ, ਉਸ ਤੋਂ ਬਾਅਦ ਤੁਸੀਂ ਆਹ ਹਾਲਾਤ ਕਰ ਦੋ, ਮੈਨੂੰ ਸਮਝ ਨਹੀਂ ਆਈ ਇਸ ਚੀਜ਼ ਦਾ।
kunwar vijay partap singh ਦੀ ਸਭ ਤੋਂ ਵੱਡੀ, ਮੈਂ ਆਖਣਾ, ਗਲਤੀ ਇਹ ਆ ਕਿ ਉਹਨੇ ਨੌਕਰੀ ਛੱਡਤੀ। kejriwal ਸਾਹਿਬ,
ਲੇਕਿਨ ਬੀਇੰਗ ਏ ਸਿੱਖ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਇੱਕ ਵੋਟਾਂ ਤੁਸੀਂ ਪਾਈਆਂ ਹੋਣਗੀਆਂ ਆਮ ਆਦਮੀ ਪਾਰਟੀ ਨੂੰ, ਉਸ ਵੇਲੇ ਸੋਚਦੇ ਸੀਗੇ ਕਿ ਇਹ ਜਿਹੜਾ ਨਤੀਜਾ ਐਂਡ ਜਿਹੜਾ ਵਾ, ਜਿਹੜੇ ਮੋਰਲ ਆਫ ਸਟੋਰੀ ਜਿਹੜੀ ਆ, ਉਹ ਇਸ ਤਰ੍ਹਾਂ ਦੀ ਨਿਕਲੇਗੀ? ਹੂੰ
ਲੋਕਾਂ ਨੇ ਵਿਸ਼ਵਾਸ ਕੀਤਾ ਤੁਹਾਡੇ ਕਰਕੇ ਕਿ ਤੁਸੀਂ ਪੰਜਾਬੀ ਹੋ। ਮੈਂ ਕਹਿੰਦਾ bhagwant mann ਨੂੰ ਪਿੱਛੇ ਕਰਕੇ ਕਿਤੇ kejriwal ਆਪ ਆਵੇ ਅੱਗੇ, ਫਿਰ ਦੱਸ ਦੇਣਗੇ ਪੰਜਾਬੀ ਹੁੰਦੇ ਕੌਣ ਆ।
ਹੂੰ
ਅੱਜ ਸਭ ਤੋਂ ਵੱਧ ਜੇਕਰ ਮਤਲਬ ਆਮ ਆਦਮੀ ਪਾਰਟੀ ਨੂੰ ਕੋਈ ਨਫ਼ਰਤ ਕਰਦਾ ਤੇ ਉਹ NRI ਲੋਕ ਆ। ਅਸੀਂ ਉਹ ਕਰਤਾ, ਯੁੱਧ ਨਸ਼ਿਆਂ ਦੇ ਵਿਰੁੱਧ ਕਰਤਾ। ਉਹ ਭਾਈ ਕਿਹੜਾ ਵਿਰੁੱਧ? ਮੈਂ ਖੁਦ ਆਪ ਮੌਜੂਦਾ ਗਵਾਹ ਵਾਂ, ਮੇਰੇ ਨਾਲ ਕੋਈ ਗੱਲ ਤਾਂ ਕਰੇ।
ਹੂੰ ਲੇਕਿਨ ਦਵਿੰਦਰ ਜੀ, ਮੇਰੀ ਹੁਣੇ ਕੁਝ ਸਮੇਂ ਪਹਿਲੇ ਇੱਕ ਕਿਸੇ ਵਿਅਕਤੀ ਨਾਲ ਗੱਲ ਹੋ ਰਹੀ ਸੀ ਆਮ ਆਦਮੀ ਪਾਰਟੀ ਦੇ ਨਾਲ, ਉਹ ਕਹਿੰਦੇ ਕਿ ਜੇਕਰ kunwar vijay partap singh ਦਾ ਇੰਨਾ ਹੀ ਮਤਲਬ ਕਿ ਆਪਣਾ ਰਸੂਖ ਸੀਗਾ ਤੇ ਆਪਣੇ ਕੌਂਸਲਰ ਕਿਉਂ ਨਹੀਂ ਉਹ ਜਿਤਾ ਸਕੇ?
ਗੁਰਪ੍ਰੀਤ ਜੀ, ਆਮ ਆਦਮੀ ਪਾਰਟੀ ਦੇ ਆਲਾ ਅਧਿਕਾਰੀਆਂ ਨੂੰ ਗੱਲਾਂ ਸੁਣਨੀਆਂ ਪੈਣੀਆਂ ਜੇ।
ਹੂੰ
ਅਜੇ ਤਾਂ ਬਹੁਤ ਕੁਝ ਵੇਖਣ ਵਾਲਾ ਹੈ, ਅਜੇ ਤਾਂ ਸੀਨ ਬਾਕੀ ਹੈ, ਪਿਕਚਰ ਅਭੀ ਬਾਕੀ ਹੈ। ਇਹ ਇਹਨਾਂ ਦਾ ਜਿਹੜਾ ਨਾ ਬੇੜਾ ਜੇ ਸਮੁੰਦਰ ਦੇ ਵਿੱਚ ਆ, ਉਹ ਕਿਨਾਰੇ ਇੱਕ ਦਿਨ ਇੱਕ ਦਿਨ ਪੰਜਾਬੀਆਂ ਨੇ ਲਾ ਹੀ ਦੇਣਾ।
ਹੂੰ
ਰਹੀ ਗੱਲ ਨਹੀਂ, ਚਲੋ ਇਹ ਜਨਤਾ ਦੇ ਹੱਥ ਆ, ਪਰ ਮੇਰੇ ਖਿਆਲ ਦੇ ਨਾਲ kunwar vijay partap singh ਨੇ ਪਾਰਟੀ ਗਲਤ ਚੁਣ ਲਈ।
ਲਾਣਾ ਕਿ ਡਬੋਣਾ ਵਾ?
ਜੇਕਰ ਇਹਨਾਂ ਨੇ ਕਿਤੇ ਹੋਰ ਕੋਈ ਪਾਰਟੀ ਚੁਣੀ ਹੁੰਦੀ ਤਾਂ ਮੇਰੇ ਖਿਆਲ ਦੇ ਨਾਲ ਅੱਜ ਇਹਨਾਂ ਨੂੰ ਸੰਵਿਧਾਨਕ ਅਹੁਦੇ ਤੇ ਕਿਤੇ ਸੈਂਟਰ ਦਾ ਨਿੱਘ ਮਾਣਦੇ ਹੁੰਦੇ। ਤੇ ਮੇਰੇ ਵੇਖੋ ਪਾਰਟੀਆਂ ਸੈਂਟਰ ਦੇ ਵਿੱਚ ਇਸ ਵੇਲੇ ਬਹੁਤ ਆ, ਮੇਰੇ ਖਿਆਲ ਨਾਲ ਜਿਹੜੀ ਇਸ ਵੇਲੇ ਇੱਕੋ ਇੱਕ ਪਾਰਟੀ ਰਹਿ ਗਈ ਆ, ਉਹਨੂੰ ਵੀ ਮੇਰੇ ਖਿਆਲ ਨਾਲ ਮੈਂ ਤੇ ਕਹਿੰਦਾ ਵਾਂ ਕਿ ਵਰਤ ਕੇ ਆਪਾਂ ਵੇਖ ਲਈਏ।
ਕਿਹੜੀ ਪਾਰਟੀ ਹੋਣੀ ਚਾਹੀਦੀ ਸੀ ਤੁਹਾਡੇ ਮੁਤਾਬਕ? ਹੂੰ ਤੁਹਾਡਾ ਕਹਿਣ ਦਾ ਮਤਲਬ ਬੀਜੇਪੀ ਨੂੰ ਬੀਜੇਪੀ ਦਾ ਮੌਕਾ ਮਿਲਣਾ ਚਾਹੀਦਾ।
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਬੀਜੇਪੀ ਇਹਨਾਂ ਨਾਲੋਂ ਕਿਤੇ ਚੰਗੀ ਹੈ।
ਉਹਨਾਂ ਨੇ 5 ਸਾਲ ਵਾਸਤੇ ਤੁਹਾਨੂੰ ਸਾਈਡ ਤੇ ਕੀਤਾ ਵਾ। ਬਹੁਤ ਛੇਤੀ ਮੇਰੇ ਖਿਆਲ ਨਾਲ ਉਹ ਆਪਣੇ ਆਪ ਅਸਤੀਫਾ ਲੈ ਕੇ ਉਹਨਾਂ ਨੂੰ ਕਹੋਗੇ ਵੀ ਲਓ ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਗੁਰਪ੍ਰੀਤ ਸਿੰਘ। ਆਮ ਆਦਮੀ ਪਾਰਟੀ ਵੱਲੋਂ ਇੱਕ ਬਹੁਤ ਵੱਡਾ ਫੈਸਲਾ ਲਿੱਤਾ ਗਿਆ ਹੈ, ਜਿਸ ਵਿੱਚ ਸਾਫ਼ ਤੌਰ ਤੇ kunwar vijay partap singh ਨੂੰ 5 ਸਾਲ ਲਈ ਪਾਰਟੀ ਚੋਂ ਬਾਹਰ ਕੱਢ ਦਿੱਤਾ ਗਿਆ ਹੈ। ਹਾਲਾਂਕਿ kunwar vijay partap singh ਲਗਾਤਾਰ ਹੀ ਬਹਿਬਲ ਕਲਾਂ ਗੋਲੀਕਾਂਡ ਅਤੇ ਉਹਨਾਂ ਵੱਲੋਂ ਬਣਾਈ ਗਈ ਸਿੱਟ ਨੂੰ ਲੈ ਕੇ ਪਾਰਟੀ ਦੇ ਉੱਤੇ ਸਵਾਲ ਚੁੱਕਦੇ ਰਹੇ ਸਨ ਅਤੇ ਇਸ ਵਾਰ ਉਹਨਾਂ ਵੱਲੋਂ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ Facebook ਤੇ ਇੱਕ ਪੋਸਟ ਪਾਈ ਗਈ ਸੀ, ਜਿਸ ਤੋਂ ਬਾਅਦ ਇਹ ਵੱਡਾ ਫੈਸਲਾ ਜਿਹੜਾ ਹੈ ਉਹ ਲਿੱਤਾ ਗਿਆ ਹੈ। ਹਾਲਾਂਕਿ 2022 ਦੇ ਵਿੱਚ ਜਦੋਂ ਚੋਣਾਂ ਸਨ, ਉਸ ਵੇਲੇ ਹਰ ਇੱਕ ਰਾਜਨੀਤਿਕ ਪਾਰਟੀ ਦੀ ਨਜ਼ਰ kunwar vijay partap singh ਤੇ ਸੀ ਅਤੇ kunwar vijay partap singh ਦੀ ਹੀ ਬਦੌਲਤ ਆਮ ਆਦਮੀ ਪਾਰਟੀ ਨੂੰ ਬਹੁਤ ਸਾਰੀਆਂ ਸੀਟਾਂ ਜਿਹੜੀਆਂ ਸਨ ਉਹ ਮਿਲੀਆਂ ਸਨ। ਇਸ ਬਾਬਤ ਸਾਡੇ ਨਾਲ ਪਹਿਲਾਂ ਵੀ ਗੱਲਬਾਤ ਕਰ ਚੁੱਕੇ ਨੇ ਵੀਰ ਦਵਿੰਦਰ ਜੀ ਹੋਣੇ ਅਤੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਸਿਆਸਤਦਾਨਾਂ ਦਾ ਕੀ ਇਹੀ ਰੂਪ ਰਹਿ ਗਿਆ ਅਤੇ ਜੇਕਰ ਸਿਆਸਤਦਾਨ ਇੱਕ ਵਿਅਕਤੀ ਦੀ ਸਿਆਸੀ ਬਲੀ ਲੈਂਦੇ ਨੇ ਤੇ ਕਿਸ ਤਰ੍ਹਾਂ ਲੈਂਦੇ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪਾਂ ਪਹਿਲੋਂ ਦਵਿੰਦਰ ਵੀਰ ਜੀ ਗੱਲ ਕੀਤੀ ਸੀ ਜਦੋਂ kunwar vijay partap singh ਇਸ ਸਿਆਸਤ ਦੇ ਵਿੱਚ ਪੈਰ ਨਹੀਂ ਸੀ ਰੱਖਿਆ, ਉਸ ਵੇਲੇ ਤੁਸੀਂ ਇੱਕ ਗੱਲ ਕਹੀ ਸੀ ਕਿ kunwar vijay partap singh ਅਗਰ ਸਿਆਸਤ ਵਿੱਚ ਆਉਣਗੇ ਤਾਂ ਬਹੁਤ ਵੱਡਾ ਇੱਕ ਭੁਚਾਲ ਲੈ ਕੇ ਆਉਣਗੇ, ਤੇ ਉਹ ਆਇਆ, 92 ਸੀਟਾਂ ਆਈਆਂ। ਤੁਹਾਨੂੰ ਲੱਗਦਾ ਜਾਂ ਹੁਣ 5 ਸਾਲ ਲਈ ਪਾਰਟੀ ਚੋਂ ਬਾਹਰ ਕੱਢਿਆ ਗਿਆ ਆ, ਇਹ ਕਿਸ ਤਰ੍ਹਾਂ ਤੁਹਾਨੂੰ ਲੱਗਦਾ ਔਰ ਕੀ ਲੱਗਦਾ ਹੈ ਕਿ ਦੁਬਾਰਾ ਆਮ ਆਦਮੀ ਪਾਰਟੀ ਹੋਂਦ 'ਚ ਆ ਪਾਏਗੀ?
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਪਾਰਟੀ ਦੇ ਵਿੱਚ ਰਹਿ ਕੇ ਕੁਝ ਜ਼ਿੰਮੇਵਾਰੀਆਂ ਹੁੰਦੀਆਂ। ਇਹ ਪਾਰਟੀ ਦਾ ਇੱਕ ਨਿੱਜੀ ਫੈਸਲਾ, ਪਰ ਮੇਰੇ ਖਿਆਲ ਦੇ ਨਾਲ bhagwant mann ਦੀ ਪਾਰਟੀ ਨੂੰ ਥੋੜ੍ਹਾ ਜਿਹਾ ਸੋਚ ਲੈਣਾ ਚਾਹੀਦਾ ਸੀ। ਇੱਕਦਮ ਫੈਸਲਾ ਜਿਹੜਾ ਇਹ ਲਿਆ ਵਾ ਨਾ, ਜੇ ਤੁਸੀਂ ਮੇਰਾ ਓਪੀਨੀਅਨ ਜਾਣਨ ਦੀ ਕੋਸ਼ਿਸ਼ ਕਰਦੇ ਹੋ ਤਾਂ ਇਹ ਸਿਆਸੀ ਕਤਲ ਆ ਬਿਲਕੁਲ। ਜਿੱਦਾਂ ਇੱਕ ਹੁੰਦਾ ਮੂੰਹ ਤੇ ਬੇਇੱਜ਼ਤੀ, ਇੱਕ ਹੁੰਦੀ ਆ ਥੋੜ੍ਹੀ ਜਿਹੀ ਲਾ ਕੇ ਗੱਲ ਕਰਨੀ। ਇਸ ਤਰੀਕੇ ਇਹਨਾਂ ਨੇ ਡਾਇਰੈਕਟ ਨਹੀਂ, ਇਨਡਾਇਰੈਕਟਲੀ ਉਹਨਾਂ ਨੂੰ ਪਾਰਟੀ ਚੋਂ ਬਾਹਰ ਹੀ ਕੱਢਿਆ। ਕੁਝ ਨਿੱਜੀ ਮਜਬੂਰੀਆਂ ਉਹਨਾਂ ਦੇ ਹੋ ਸਕਦੀਆਂ ਵਾ ਕਿ ਇਹਨਾਂ ਨੂੰ ਇਹ ਨਹੀਂ ਕਹਿ ਸਕਦੇ ਕਿ ਤੁਹਾਨੂੰ ਬਿਲਕੁਲ ਬਰਖਾਸਤ ਹੀ ਕਰ ਦਿੱਤਾ। ਠੀਕ ਹੈ ਕਿ ਨਹੀਂ? 5 ਸਾਲ ਵਾਸਤੇ ਇਹਨਾਂ ਨੇ ਬਾਹਰ ਕੱਢਿਆ। ਪਹਿਲਾ ਤੇ ਸਵਾਲ ਇਹ ਪੈਦਾ ਹੁੰਦਾ ਕਿ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦਾ ਦੁਨੀਆ ਦੇ ਵਿੱਚ ਇਸ ਵੇਲੇ ਵਿਰੋਧ ਹੋ ਰਿਹਾ ਹੈ, ਪੰਜਾਬ ਦੇ ਵਿੱਚ ਕਿਸਾਨਾਂ ਦੇ ਵਿੱਚ ਇਹਨਾਂ ਦਾ ਵਿਰੋਧ ਪਾਇਆ ਜਾ ਰਿਹਾ ਹੈ, ਜਾਂ ਹੋਰਨਾਂ ਗਤੀਵਿਧੀਆਂ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਨੂੰ ਲੋਕੀ ਬਹੁਤਾ ਇਸ ਵੇਲੇ ਪਸੰਦ ਨਹੀਂ ਕਰ ਰਹੇ, ਕਿਉਂਕਿ ਜਦੋਂ ਦੀਆਂ ਇਹ ਹੋਂਦ ਚ ਆਈਆਂ ਵਾ, ਹੋਂਦ ਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀਆਂ ਗੱਲਾਂ ਕੁਝ ਹੋਰ ਸੀ, ਜਦੋਂ ਇਹਨਾਂ ਦੀ ਸਰਕਾਰ ਬਣ ਗਈ ਗੱਲਾਂ ਕੁਝ ਹੋਰ ਆ। ਇਹੀ ਗੱਲਾਂ ਦੇ ਕਰਕੇ ਹੀ ਤਾਂ ਮੇਰੇ ਖਿਆਲ ਦੇ ਨਾਲ kunwar vijay partap singh ਜੀ ਆਏ ਸੀ, ਉਹਨਾਂ ਦੇ ਬੋਰਡ ਲਾਏ ਗਏ, ਉਹਨਾਂ ਦੇ ਗਲ 'ਚ ਆਪ ਇੱਥੋਂ ਦੇ ਜਿਹੜੇ ਕਨਵੀਨਰ, ਜਿਹੜੇ ਕਹਿੰਦੇ ਸਾਡੇ ਮੇਨ ਲੀਡਰ ਆ, ਉਹਨਾਂ ਨੇ ਆਪ ਇੱਥੇ ਆਣ ਕੇ ਅੰਮ੍ਰਿਤਸਰ ਦੇ ਵਿੱਚ kunwar vijay partap singh ਨੂੰ ਜਿਹੜਾ ਪਾਰਟੀ ਸ਼ਾਮਲ ਕੀਤਾ ਸੀ। ਉਹਨਾਂ ਦਾ ਨਾਮ ਵਰਤਿਆ, ਉਹਨਾਂ ਨੂੰ ਯੂਜ਼ ਕੀਤਾ, ਉਹਨਾਂ ਨੂੰ ਆਪਣੇ ਵਿਸ਼ਵਾਸ 'ਚ ਲਿਆ ਤੇ ਅੱਜ ਉਹਨਾਂ ਦਾ ਵਿਸ਼ਵਾਸ ਲਿਆ ਕੇ ਯਾਰ ਮਾਰ, ਯਾਨੀ ਕਿ ਉਹਨਾਂ ਦੀ ਪਿੱਠ ਛੁਰਾ ਮਾਰ ਦਿੱਤਾ। ਮੇਰੇ ਖਿਆਲ ਦਾ ਜਿਸ ਤਰੀਕੇ ਦੇ ਨਾਲ ਇਹ ਕੰਮ ਕਰ ਰਹੀ ਹੈ, 5 ਸਾਲ ਤਾਂ ਇਹ ਨਹੀਂ ਪਤਾ ਵੀ ਇਹਨਾਂ ਨੇ ਅਗਲੇ 5 ਸਾਲ ਆਉਣਾ ਕਿ ਨਹੀਂ ਆਉਣਾ।
ਹੂੰ
ਹੈਂ ਜੀ, ਤੇ ਇਹਨਾਂ ਨੇ 5 ਸਾਲ ਵਾਸਤੇ ਆਪਣੀ ਪਾਰਟੀ ਦਾ ਜਿਹੜਾ ਇੱਕ ਨੁਮਾਇੰਦਾ ਹੀ ਬਾਹਰ ਕੱਢ ਛੱਡਿਆ।
ਹੂੰ
ਮੈਨੂੰ ਨਹੀਂ ਲੱਗਦਾ ਕਿ ਦੁਬਾਰਾ ਪੰਜਾਬੀ ਇਹਨਾਂ ਨੂੰ ਮੂੰਹ ਲਾਉਣਗੇ। ਪੰਜਾਬੀਆਂ ਦੀ ਇੱਕ ਫਿਤਰਤ ਆ, ਜੇ ਇਹ ਸਿਰ ਤੇ ਬਿਠਾਉਣਾ ਜਾਣਦੇ ਆ ਨਾ, ਤੇ ਮਿੰਟ ਤੋਂ ਥੱਲੇ ਥੱਲੇ ਲਾਹੁਣਾ ਵੀ ਜਾਣਦੇ ਆ।
ਹੂੰ
ਇਹ ਗੱਲ ਮਾਨ ਸਰਕਾਰ ਨੂੰ ਵੀ ਪਤਾ ਲੱਗ ਗਈ ਹੈ ਤੇ ਮਾਨ ਸਾਹਿਬ ਨੂੰ ਵੀ ਪਤਾ ਲੱਗ ਗਈ ਹੈ।
ਹੂੰ
ਠੀਕ ਹੈ, ਪੰਜਾਬ ਪੰਜਾਬੀਅਤ ਦੇ ਨਾਂ ਤੇ ਤੁਸੀਂ ਲੋਕਾਂ ਨੂੰ ਕਿੰਨਾ ਕੁ ਗੁੰਮਰਾਹ ਕਰ ਲੋਗੇ? ਤੁਸੀਂ ਪਹਿਲਾਂ ਕਹਿੰਦੇ ਰਹੇ ਕਿ ਅਸੀਂ ਰੈੱਡ ਬੱਤੀਆਂ ਤੋਂ ਗੁਰੇਜ਼ ਕਰਾਂਗੇ। ਅੱਜ ਦੱਸੋ ਕਿਹੜਾ ਪੰਜਾਬ ਦਾ ਲੀਡਰ ਹੈ ਜਿਹਦੇ ਰੈੱਡ ਬੱਤੀਆਂ ਨਹੀਂ ਹੈਗੀਆਂ? ਸਾਈਕਲ ਤੇ ਵੋਟਾਂ ਮੰਗਦੇ ਸੀ, ਕਹਿੰਦੇ ਸੀ ਅਸੀਂ ਆਮ ਬੰਦੇ ਆ, ਆਮ ਘਰਾਂ ਦੇ ਬੱਚੇ ਆ। ਅੱਜ ਉਹ ਸਾਈਕਲ ਪਤਾ ਹੀ ਨਹੀਂ ਕਿਹੜੀ ਨੁੱਕਰੇ ਵਾਰ ਛੱਡਿਆ ਤੇ ਲਗਜ਼ਰੀ ਗੱਡੀਆਂ ਦੇ ਵਿੱਚ ਜਿਹੜਾ ਉਹ ਸਫ਼ਰ ਤੈਅ ਕਰ ਰਿਹਾ। ਸੋ ਦੁਨੀਆ ਜਾਣਦੀ ਹੈ, ਜਨਤਾ ਜਨਾਰਦਨ ਹੈ, ਸਭ ਜਾਣਦੀ ਹੈ। ਇਸ ਕਰਕੇ ਜਨਤਾ ਨਾਲ ਉਹ ਵਾਅਦੇ ਕਰੋ ਜੇ ਵਾਅਦਿਆਂ ਤੇ ਤੁਸੀਂ ਬਰਕਰਾਰ ਰਹਿ ਸਕੋ, ਨਹੀਂ ਤੇ ਨਾ ਕਰੋ, ਕੋਈ ਗੱਲ ਨਹੀਂ।
ਹੂੰ ਲੇਕਿਨ kunwar vijay partap singh ਦਾ ਕਸੂਰ ਕੀ ਸੀਗਾ? ਉਹ ਤਾਂ ਕਹਿ ਰਹੇ ਸੀਗੇ ਵਾਰ-ਵਾਰ ਕਿ ਜਿਹੜਾ ਤੁਸੀਂ ਮੇਰੀ ਸਿੱਟ ਦੀ ਗੱਲ ਕਰਦੇ ਸੀ, ਸਿੱਟ ਨੂੰ ਲੈ ਕੇ ਤੇ ਜੋ ਪਨਿਸ਼ਮੈਂਟ ਹੈ ਉਹ ਦਿੱਤੀ ਜਾਵੇ। ਉਹ ਅਕਸਰ ਹੀ ਜਦੋਂ ਵਿਧਾਨ ਸਭਾ 'ਚ ਬੋਲਦੇ ਸਨ, ਇਹੀ ਚੀਜ਼ਾਂ ਕਹਿੰਦੇ ਸਨ। ਕੀ ਲੱਗਦਾ ਫਿਰ ਜਾਣ ਕੇ ਦਰਕਨਾਰ ਕੀਤਾ ਗਿਆ ਉਸ ਜਗ੍ਹਾ ਨੂੰ ਲੈ ਕੇ?
ਦੇਖੋ, ਜਿਹੜਾ ਮੇਰੇ ਖਿਆਲ ਦੇ ਨਾਲ kunwar vijay partap singh ਦਾ ਕੋਈ ਕਸੂਰ ਨਹੀਂ ਹੈ। ਦੇਖੋ, ਇਹ ਨਹੀਂ ਹੁੰਦਾ, ਜੇ ਕੋਈ ਗੁਨਾਹ ਕਰਦਾ ਹੈ ਤਾਂ ਲੀਡਰ ਨੂੰ ਉਹਦੀ ਸਜ਼ਾ ਮਿਲਣੀ ਹੀ ਮਿਲਣੀ ਹੈ।
ਹੂੰ
ਕਾਨੂੰਨ ਦੇਣ ਵਾਲਾ ਬੈਠਾ ਔਰ ਕੋਈ ਨਾ ਕੋਈ ਆ ਜਾਏਗਾ ਵਾਇਆ ਮੀਡੀਆ, ਕੋਈ ਨਾ ਕੋਈ ਪ੍ਰਮਾਤਮਾ ਨੇ ਕੋਈ ਖੇਡ ਰਚਾਉਣੀ ਹੁੰਦੀ ਹੈ ਕਿਸੇ ਦੇ ਕਿਸੇ ਵਿੱਚ ਬਹਿ ਕੇ।
ਹੂੰ
ਜੇਕਰ ਕਿਸੇ ਪਾਰਟੀ ਦੇ ਨੁਮਾਇੰਦੇ ਨੇ ਜਾਂ ਪਾਰਟੀ ਲੀਡਰ ਨੇ ਪੰਜਾਬ ਦੀ ਜਨਤਾ ਨਾਲ ਕੋਈ ਮਾੜਾ ਕੀਤਾ ਹੈ ਤਾਂ ਉਹਦੀ ਸਜ਼ਾ ਉਹਨੂੰ ਮਿਲੇਗੀ। ਲੇਕਿਨ ਜੇ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਸਰਕਾਰਾਂ ਉਹ ਉਸ ਚੀਜ਼ ਨੂੰ ਦੁਰਉਪਯੋਗ ਕਰਦੀਆਂ ਉਹਦੀਆਂ, ਉਹਨਾਂ ਦੇ ਸਿਰਫ ਸਿਰਫ ਕਸੂਰ ਮੇਰੇ ਖਿਆਲ ਨਾਲ ਸੀ ਵੀ ਇਕੱਲੇ kunwar vijay partap singh ਨੇ ਨਹੀਂ, ਵਿਰੋਧੀ ਪਾਰਟੀਆਂ ਦੇ ਲੀਡਰਾਂ ਨੇ ਵੀ ਇਸ ਚੀਜ਼ ਦੀ ਨਿਖੇਧੀ ਕੀਤੀ ਹੈ ਕਿ ਜਿਸ ਤਰੀਕੇ ਨਾਲ ਉਹਦੇ ਬੱਚੇ ਮਜੀਠੀਆ ਸਾਹਿਬ ਦੇ ਪ੍ਰਸ਼ਾਦਾ ਛਕ ਰਹੇ ਸੀ, ਟੇਬਲ ਤੇ ਸੀ ਤੇ ਦਗੜ ਦਗੜ ਕਰਦੀ ਪੁਲਿਸ ਪ੍ਰਸ਼ਾਸਨ ਦੇ ਘਰ ਚਲੀ ਗਈ ਆ। ਇਹ ਸੀਨ ਗਲਤ ਸੀ, ਇਹ ਜਿਹੜਾ ਤੁਹਾਡਾ ਬਿਹੇਵੀਅਰ ਸੀ ਇਹ ਗਲਤ ਸੀ, ਤੁਸੀਂ ਇਹਨੂੰ ਠੀਕ ਕਰਦੇ।
ਹੂੰ ਹੂੰ ਹੂੰ
ਪਰ ਇਹਦਾ ਮਤਲਬ ਇਹ ਨਹੀਂ ਆ ਕਿ ਅੱਜ ਜੇ ਕੋਈ ਮਾਨ ਸਰਕਾਰ ਕੋਈ ਕੰਮ ਕਰ ਰਹੀ ਹੈ ਤਾਂ ਉਹਦੇ ਖਿਲਾਫ ਜਿਹੜਾ ਵੀ ਬੰਦਾ ਜ਼ੁਬਾਨ ਖੋਲ੍ਹੇਗਾ ਉਹਨੂੰ ਤੁਸੀਂ ਬੰਦ ਕਰ ਦਿਓਗੇ।
ਹੂੰ
ਕਿੰਨਾ ਕੁ ਚਿਰ ਨਾ, ਟਾਈਮ ਪੀਰੀਅਡ ਤਾਂ 5 ਸਾਲ ਹੀ ਆ, ਕਿੰਨਾ ਕੁ ਚਿਰ?
ਹੂੰ
ਇੱਥੇ ਤਾਂ ਔਰੰਗਜ਼ੇਬ ਵਰਗੇ ਨਹੀਂ ਰਹੇ, ਇੱਥੇ ਤਾਂ ਬੜੇ ਬੜੇ ਵੱਡੇ ਜਿਹੜੇ ਕਹਿੰਦੇ ਸੀ ਅਸੀਂ ਉਹ ਕਰ ਦੇਣਾ, ਜੇ ਕਰ ਦੇਣਾ, ਉਹ ਨਹੀਂ ਰਹੇ।
ਹੂੰ ਹੂੰ
ਸਮਾਂ ਬੜਾ ਸਮਰੱਥ ਆ, ਇਹਨੇ ਹਰ ਇੱਕ ਨੂੰ ਆਪਣੇ ਲਪੇਟੇ 'ਚ ਲੈ ਲੈਣਾ।
ਹੂੰ
ਅੱਜ ਜੇ ਸਮਾਂ ਤੁਹਾਡਾ ਵਾ ਤੇ ਮੇਰੇ ਖਿਆਲ ਨਾਲ ਜੇ ਇੱਕ ਤੁਹਾਡੇ ਕੋਲ ਸਮੇਂ ਦੇ ਦੌਰਾਨ ਗਲਤੀਆਂ ਹੋ ਰਹੀਆਂ ਤਾਂ ਉਹਨੂੰ ਸੁਧਾਰਨ ਦੀ ਲੋੜ ਆ।
ਲੇਕਿਨ kunwar vijay partap ਇਸ ਟਾਰਗੇਟ ਕਿਉਂ? ਹੁਣ 5 ਸਾਲ ਲਈ ਬਾਹਰ ਕੱਢ ਦਿੱਤਾ ਗਿਆ। ਇੱਕ ਵਿਅਕਤੀ ਨੇ ਆਪਣੀ ਜੌਬ ਛੱਡੀ ਹੋਵੇ, ਤੁਹਾਡੀ ਪਾਰਟੀ ਨੂੰ ਸਮਾਂ ਦਿੱਤਾ ਹੋਵੇ, ਉਸ ਤੋਂ ਬਾਅਦ ਤੁਸੀਂ ਆਹ ਹਾਲਾਤ ਕਰ ਦੋ, ਮੈਨੂੰ ਸਮਝ ਨਹੀਂ ਆਈ ਇਸ ਚੀਜ਼ ਨੂੰ।
kunwar vijay partap singh ਦੀ ਸਭ ਤੋਂ ਵੱਡੀ ਮੈਂ ਕਹਿੰਦਾ ਗਲਤੀ ਇਹ ਆ ਕਿ ਉਹਨੇ ਨੌਕਰੀ ਛੱਡਤੀ ਜਜ਼ਬਾਤੀ ਹੋ ਕੇ, ਉਹਦਾ ਸਿਆਸੀ ਕਤਲ ਕਰ ਦਿੱਤਾ।
ਹੂੰ ਹੂੰ
ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ, ਜੋ ਕੰਮ ਉਹ ਪ੍ਰਸ਼ਾਸਨ ਦੇ ਵਿੱਚ ਰਹਿ ਕੇ ਕਰ ਸਕਦੇ ਸੀ ਨਾ, ਕਲਮ ਬੰਦ ਹੋ, ਮੇਰੇ ਖਿਆਲ ਨਾਲ ਬਾਹਰ ਰਹਿ ਕੇ ਨਹੀਂ ਕਰ ਸਕੇ।
ਹੂੰ
ਭਾਵੇਂ ਉਹ ਲੱਖ ਵਕੀਲ ਆ, ਅੱਜ ਉਹ ਮਤਲਬ ਉੱਥੇ ਜਾ ਕੇ ਸੰਘ ਵੀ ਪਾੜਦੇ ਰਹੇ ਆ ਵਿਚਾਰੇ ਕਿ ਮੇਰੀ ਸੁਣ ਲਓ, ਮੇਰੀ ਸੁਣਵਾਈ ਕਰ ਲਓ, ਮੈਂ ਦੇ ਸਕਦਾ ਵਾਂ, ਸਿੱਟਾਂ ਤਿਆਰ ਕੀਤੀਆਂ ਨੇ ਉਹ, ਪਰ ਨਹੀਂ, ਅੱਜ ਉਹ ਕਿੱਥੇ ਕਿ kejriwal ਸਾਹਿਬ?
ਹੂੰ ਲੇਕਿਨ ਬੀਇੰਗ ਏ ਸਿੱਖ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਇੱਕ ਵੋਟਾਂ ਤੁਸੀਂ ਪਾਈਆਂ ਹੋਣਗੀਆਂ ਆਮ ਆਦਮੀ ਪਾਰਟੀ ਨੂੰ, ਉਸ ਵੇਲੇ ਸੋਚਦੇ ਸੀਗੇ ਕਿ ਇਹ ਜਿਹੜਾ ਨਤੀਜਾ ਐਂਡ ਜਿਹੜਾ ਵਾ, ਜਿਹੜੇ ਮੋਰਲ ਆਫ ਸਟੋਰੀ ਜਿਹੜੀ ਆ, ਉਹ ਇਸ ਤਰ੍ਹਾਂ ਦੀ ਨਿਕਲੇਗੀ?
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਮੇਰੇ ਖਿਆਲ ਦੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀ ਨਾ ਉਹ ਇੱਕ ਦੂਜੇ ਦੀ ਲੱਤ ਥੱਲੇ ਖਿੱਚ ਕੇ ਉੱਪਰ ਚੜ੍ਹਨ ਦੀ ਦੌੜ ਲੱਗੀ ਹੋਈ ਹੈ।
ਹੂੰ
ਕਿਤੇ ਨਾ ਕਿਤੇ ਉੱਪਰ ਤੱਕ ਤੁਸੀਂ ਦੇਖ ਲਓ, ਉਹ ਕਹਿੰਦਾ ਮੈਂ, ਉਹ ਕਹਿੰਦਾ ਮੈਂ, ਉਹ ਕਹਿੰਦਾ ਮੈਂ। ਇੱਥੇ ਤਾਂ ਮੇਰੇ ਖਿਆਲ ਦੇ ਨਾਲ ਪ੍ਰੈਸ ਕਾਨਫਰੰਸ ਹੋਣ ਡਈ ਹੁੰਦੀ ਆ ਤੇ ਉਹਨੂੰ ਸਾਈਡ ਤੇ ਕਰਕੇ ਤੇ ਆਪ ਅੱਗੇ ਆ ਰਹੇ ਹੁੰਦੇ ਨੇ।
ਹੂੰ
ਇੱਦਾਂ ਦੇ ਸੀਨ ਵੀ ਵੇਖਣ ਨੂੰ ਮਿਲ ਰਹੇ ਨੇ। ਇਸ ਕਰਕੇ ਮੇਰੇ ਖਿਆਲ ਦੇ ਨਾਲ ਭਾਈ ਸਾਹਿਬ, ਮਾਨ ਸਰਕਾਰ ਨੂੰ ਇਸ ਚੀਜ਼ ਤੇ ਚੰਗੀ ਤਰ੍ਹਾਂ ਗੰਭੀਰਤਾ ਨਾਲ ਸੋਚ ਲੈਣਾ ਚਾਹੀਦਾ ਸੀ। ਬੇਸ਼ੱਕ ਅੱਜ ਕਿਉਂਕਿ ਲੰਮੇ ਸਮੇਂ ਤੋਂ kunwar vijay partap singh ਪਾਰਟੀ ਦੇ ਬਰਖਲਾਫ ਬੋਲਦੇ ਆ ਰਹੇ ਨੇ, ਅੱਜ ਉਹਨਾਂ ਦੇ ਸਪੋਕਸਪਰਸਨ ਵੀ ਕਹਿ ਰਹੇ ਆ ਕਿ ਗਤੀਵਿਧੀਆਂ ਦੇ ਖਿਲਾਫ ਬੋਲਦੇ ਆ ਰਹੇ ਸੀ, ਇਹਨਾਂ ਨੂੰ ਨਹੀਂ ਸੀ ਚਾਹੀਦਾ, ਜੇ ਕੋਈ ਉਹਨਾਂ ਨੂੰ ਚਾਹੀਦਾ ਸੀ ਮੁੱਖ ਮੰਤਰੀ ਨੂੰ ਕੋਈ ਟਾਈਮ ਮੰਗਦੇ।
ਨਹੀਂ, ਉਹਨਾਂ ਨੇ ਗਲਤ ਕੀ ਬੋਲਿਆ? ਉਹ ਕਹਿੰਦੇ ਜੋ ਤੁਸੀਂ ਵਾਅਦਾ ਕੀਤਾ ਸੀ ਉਹ ਵਾਅਦਾ ਪੂਰਾ ਕਰ ਦਿਓ। ਇੱਕ ਪੋਸਟ ਹੀ ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਦੇ ਹੱਕ 'ਚ ਪਾਈ। ਉਹ ਕਹਿੰਦੇ ਅਸੀਂ ਮਜੀਠੀਆ ਦੇ ਹੱਕ 'ਚ ਨਹੀਂ ਆ, ਲੇਕਿਨ ਜੋ ਉਹ ਮਤਲਬ ਕਿ ਸਿਸਟਮ ਵੇਖਿਆ ਗਿਆ, ਮੀਡੀਆ ਨੂੰ ਦੂਰ ਕੀਤਾ ਗਿਆ, ਉਹੀ ਵਿਜੀਲੈਂਸ ਦੇ ਅਧਿਕਾਰੀ ਸੀ ਜਿਹੜੇ ਸਾਡੇ ਨਾਲ ਬਹਿ ਕੇ ਚਾਵਾਂ ਵੀ ਪੀਂਦੇ ਰਹਿੰਦੇ ਨੇ, ਉਹੀ ਅਧਿਕਾਰੀ ਹੁੰਦੇ ਨੇ ਜਿਹੜੇ ਸਾਡੇ ਨਾਲ ਪ੍ਰੈਸ ਕਾਨਫਰੰਸਾਂ ਵੀ ਕਰਦੇ ਨੇ, ਆਪਣੇ ਦਿਲ ਦੀਆਂ ਗੱਲਾਂ ਵੀ ਕਰਦੇ ਨੇ, ਉਹੀ ਪ੍ਰੈਸ ਵਾਲਿਆਂ ਨੂੰ ਧੱਕੇ ਵੀ ਮਾਰਦੇ ਵੀ ਨਜ਼ਰ ਆਏ। ਲੇਕਿਨ ਲੱਗਦਾ ਨਹੀਂ ਜਿਸ ਤਰ੍ਹਾਂ ਦੇ ਸੀਨ ਕ੍ਰੀਏਟ ਕੀਤਾ ਗਿਆ ਕਿ ਬਹੁਤ ਵੱਡਾ ਇੱਕ ਕਿੰਗ ਪਿੰਗ ਨੂੰ ਫੜਨ ਲੱਗੇ ਆ, ਤਾਂ ਉਸ ਤਰ੍ਹਾਂ ਦਾ ਸੀਨ ਕ੍ਰੀਏਟ ਕੀਤਾ ਗਿਆ। ਉਸ ਤੋਂ ਬਾਅਦ ਲੱਭਾ ਕੁਛ ਨਹੀਂ ਅੰਦਰੋਂ, ਜੇ ਕੁਛ ਚੰਦ ਮੋਬਾਈਲ, ਕੁਝ ਡਾਇਰੀਆਂ, ਕੁਝ ਸਭ ਸਮਥਿੰਗ, ਕੁਝ ਇਸ ਤਰ੍ਹਾਂ ਦੇ ਡਾਕੂਮੈਂਟ ਲੱਭ ਗਏ। ਤੁਹਾਨੂੰ ਲੱਗਦਾ ਨਹੀਂ ਇਹ ਸੀਨ ਕ੍ਰੀਏਟ ਕੀਤਾ ਗਿਆ ਕਿਸੇ ਜਗ੍ਹਾ ਤੇ ਲੈ ਕੇ? ਦਵਿੰਦਰ ਜੀ, ਤੁਹਾਨੂੰ ਇਹ ਨਜ਼ਰ ਆਉਂਦਾ ਪਿਆ ਕਿ ਵਾਕਈ ਕਿ ਜਾਂ ਲੱਗਦਾ ਕਿ ਜੇ kunwar vijay partap singh ਨੇ ਬਿਕਰਮ ਦੇ ਹੱਕ 'ਚ ਬੋਲਿਆ ਤਾਂ ਇਹ ਚੀਜ਼ ਹੋਈ? ਹਾਲਾਂਕਿ ਉਹ ਐਂਟੀ ਵੀ ਬੋਲਦੇ ਰਹੇ ਨੇ ਸਾਰੀ ਜ਼ਿੰਦਗੀ, ਉਹਨਾਂ ਨੇ ਅਕਾਲੀ ਦਲ ਦੇ ਖਿਲਾਫ ਵੀ ਬੋਲਦੇ ਰਹੇ ਨੇ।
ਨਹੀਂ, ਅਸਲ 'ਚ ਮਾਨ ਸਰਕਾਰ ਨੂੰ kunwar vijay partap singh ਹੁਣਾਂ ਦੇ ਨਾਲ ਇੱਕ ਮੌਕਾ ਚਾਹੀਦਾ ਸੀ।
ਹੂੰ
ਉਹ ਮੌਕਾ ਉਹਨਾਂ ਨੂੰ ਮੇਰੇ ਖਿਆਲ ਦੇ ਨਾਲ ਮੁਨਾਸਬ ਲੱਗਿਆ ਤੇ ਉਹਨਾਂ ਨੇ ਝੱਟ ਰੋਟੀਆਂ ਪਟਕ ਦਾਲ ਵਾਲਾ ਕੰਮ ਕਰ ਦਿੱਤਾ।
ਬਿਕਰਮ ਵਾਲਾ ਮੁੱਦਾ। ਹੂੰ
ਕਿਉਂਕਿ kunwar vijay partap singh ਹੁਣਾਂ ਦੀ ਮੈਂ ਇੱਕ ਪਹਿਲਾਂ ਵੀ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿੰਦੇ ਸੀ ਕਿ ਇਹਨਾਂ ਵਿਜੀਲੈਂਸ ਨੂੰ ਤੇ ਬਾਕੀ ਆਲਾ ਅਧਿਕਾਰੀਆਂ ਨੂੰ ਕਿਹਾ ਹੋਇਆ ਵਾ ਕਿ kunwar vijay partap singh ਦੇ ਕਿਸੇ ਨਾ ਕਿਸੇ ਤਰੀਕੇ ਨਾਲ ਸ਼ਿਕੰਜੇ 'ਚ ਲਓ, ਇਹਨੂੰ ਦੱਬਣ ਦੀ ਕੋਸ਼ਿਸ਼ ਕਰੋ, ਇਹ ਸਾਡੇ ਬਾਰੇ ਬਹੁਤ ਬੋਲ ਰਿਹਾ।
ਹੂੰ ਹੂੰ ਹੂੰ
ਤੇ ਉਹ ਮੇਰੇ ਖਿਆਲ ਦੇ ਨਾਲ ਕਿਤੇ ਨਾ ਕਿਤੇ ਇਹਨਾਂ ਨੂੰ ਮੌਕਾ ਚਾਹੀਦਾ ਸੀ ਤੇ ਉਹਨਾਂ ਨੂੰ ਮੌਕਾ ਮੁਨਾਸਬ ਲੱਗਿਆ, ਉਹਨਾਂ ਨੇ ਆਪਣੀ ਮਨਮਰਜ਼ੀ ਕਰ ਲਈ। ਪਰ ਮੇਰੇ ਖਿਆਲ ਦੇ ਨਾਲ ਮਾਨ ਸਾਹਿਬ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਮਾਨ ਸਾਹਿਬ, ਗੱਲ ਇੱਥੇ ਅਰਵਿੰਦ kejriwal ਦੀ ਨਹੀਂ, ਆਮ ਆਦਮੀ ਪਾਰਟੀ ਦੀ ਨਹੀਂ ਆ।
ਹੂੰ ਹੂੰ
ਜੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੋਂਦ ਬਰਕਰਾਰ ਕੀਤੀ ਹੈ ਤੇ bhagwant mann ਸਿੰਘ ਜੀ ਤੁਹਾਡੇ ਕਰਕੇ, ਲੋਕਾਂ ਨੇ ਵਿਸ਼ਵਾਸ ਕੀਤਾ ਤੁਹਾਡੇ ਕਰਕੇ ਕਿ ਤੁਸੀਂ ਪੰਜਾਬੀ ਹੋ।
ਹੂੰ
ਮੈਂ ਕਹਿੰਦਾ bhagwant mann ਨੂੰ ਪਿੱਛੇ ਕਰਕੇ ਕਿਤੇ kejriwal ਆਪ ਆਵੇ ਅੱਗੇ, ਫਿਰ ਦੱਸ ਦੇਣਗੇ ਪੰਜਾਬੀ ਹੁੰਦੇ ਕੌਣ ਆ।
ਹੂੰ ਹੂੰ ਲੇਕਿਨ ਰੋਲ ਨਾਲ ਅਦਾ ਕਰਤਾ kunwar vijay partap singh ਦਾ,
ਠੀਕ ਆ, ਹਾਂ, ਉਹ ਦੱਸਣ ਲੱਗਾ ਤੁਹਾਨੂੰ ਨਾ। ਹੁਣ ਗੱਲ ਇਸ ਤਰ੍ਹਾਂ ਵਾ ਕਿ ਪਾਰਟੀ ਨੂੰ ਖੜਾ ਕਰਨ ਵਾਸਤੇ ਪੰਜਾਬ ਪੰਜਾਬੀਅਤ ਨੂੰ ਨਾਲ ਲੈਣਾ ਬਹੁਤ ਜ਼ਰੂਰੀ ਸੀ। ਨਾਲ ਲਿਆ ਵੀ, ਲੋਕਾਂ ਨੇ ਵਿਸ਼ਵਾਸ ਵੀ ਕੀਤਾ। ਜੇ ਪੰਜਾਬੀਆਂ ਦੀ ਆਦਤ ਆ ਉਹ ਛੇਤੀ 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 ਹੋ ਜਾਂਦੇ ਆ।
ਸੈਂਟੀਮੈਂਟਸ ਹੋ ਜਾਂਦੇ ਆ। ਹੂੰ
ਲੇਕਿਨ ਅੱਜ ਸਭ ਤੋਂ ਵੱਧ ਜੇਕਰ ਮਤਲਬ ਆਮ ਆਦਮੀ ਪਾਰਟੀ ਨੂੰ ਕੋਈ ਨਫ਼ਰਤ ਕਰਦਾ ਤੇ ਉਹ NRI ਲੋਕ ਆ।
ਹੂੰ
ਕੋਈ ਉਹੀ NRI ਲੋਕ ਆ ਬਾਹਰ ਦੇ, ਜਿਨ੍ਹਾਂ ਨੇ ਆਪਣੇ ਇੱਕ ਇੱਕ ਰੁਪਈਏ ਦੇ ਵਿੱਚੋਂ ਇੱਕ ਇੱਕ ਰੁਪਈਆ ਕੱਢ ਕੇ ਬੱਚਿਆਂ ਨੂੰ ਉਹਨਾਂ ਨੇ ਸਾਈਡ ਤੇ ਕੀਤਾ ਤੇ ਉਹਨਾਂ ਨੇ ਪਹਿਲਾਂ ਇਹਨਾਂ ਲੋਕਾਂ ਨੂੰ ਕੀਤਾ ਕਿ ਪੰਜਾਬ ਦਾ ਭਲਾ ਹੋ ਜੇ।
ਭੁੱਖੇ ਸਵਾ ਕੇ ਤਾਂ ਭਲਾ ਹੋ ਜੇ, ਬਿਲਕੁਲ।
ਪਰ ਮੇਰੇ ਖਿਆਲ ਦੇ ਨਾਲ ਅੱਜ ਆਮ ਆਦਮੀ ਪਾਰਟੀ ਪੰਜਾਬ ਦਾ ਭਲਾ ਕਰਨ ਦੇ ਬਜਾਏ ਅੱਜ ਮੇਰੇ ਖਿਆਲ ਨਾਲ ਸਿਰਫ ਸਿਰਫ ਨਾਂ ਵਰਤ ਰਹੀ ਹੈ, ਅਸੀਂ ਉਹ ਕਰਤਾ, ਯੁੱਧ ਨਸ਼ਿਆਂ ਦੇ ਵਿਰੁੱਧ ਕਰਤਾ। ਉਹ ਭਾਈ ਕਿਹੜਾ ਵਿਰੁੱਧ? ਮੈਂ ਖੁਦ ਆਪ ਮੌਜੂਦਾ ਗਵਾਹ ਵਾਂ, ਮੇਰੇ ਨਾਲ ਕੋਈ ਗੱਲ ਤਾਂ ਕਰੇ।
ਹੂੰ ਹੂੰ ਹੂੰ
ਉਹ ਜਿਹੜੇ ਤੁਹਾਡੇ ਆਲਾ ਅਧਿਕਾਰੀ ਆ, ਜਿਨ੍ਹਾਂ ਨੂੰ ਪੱਠੇ ਵੱਢਣ ਦੀ ਨਹੀਂ ਸੀ ਪਤਾ, ਉਹਨਾਂ ਨੂੰ ਤੁਸੀਂ ਕੁਰਸੀਆਂ ਤੇ ਬਹਾ ਛੱਡਿਆ ਯਾਰ। ਉਹਨਾਂ ਨੂੰ ਪਤਾ ਹੀ ਨਹੀਂ, ਉਹ ਆਪਣੇ ਢਿੱਡ ਵੱਡੇ ਕਰਨ ਤੇ ਲੱਗੇ ਹੋਏ ਨੇ।
ਹੂੰ ਹੂੰ
ਉਹ ਪੁਲਿਸ ਵਾਲਿਆਂ ਨੂੰ ਦਬਕੇ ਮਾਰ-ਮਾਰ ਕੇ ਉਹਨਾਂ ਦੇ ਪਰਚੇ ਦਰਜ ਕਰਾ ਰਹੇ ਆ। ਜੇ ਕੋਈ ਪੁਲਿਸ ਅਧਿਕਾਰੀ ਉਹਨਾਂ ਦੇ ਖਿਲਾਫ ਬੋਲਦਾ ਵਾ ਤੇ ਯਾਰ ਉਹਨੂੰ ਆਪਣੀ ਪੋਲੀਟੀਕਲ ਪਾਵਰ ਥੱਲੇ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਨਹੀਂ ਤੇ ਆਉਣ ਵਾਲੇ ਵੇਖੋ ਨਾ ਕਿੰਨਾ ਜ਼ਿਆਦਾ ਕੁਝ ਪੁਲਿਸ ਵਾਲੇ ਲੋਕ ਵੀ ਨਸ਼ਿਆਂ ਦੀ ਵੱਡੀ ਮਾਤਰਾ ਦੇ ਨਾਲ ਫੜੇ ਗਏ ਨੇ ਲੋਕ, ਕੋਈ ਚਾਹੇ ਉਹ ਛੋਟੇ ਲੈਵਲ ਦਾ ਬੰਦਾ, ਚਾਹੇ ਕੋਈ ਵੱਡੇ ਲੈਵਲ ਦਾ ਬੰਦਾ, ਪਰ ਕਿਤੇ ਨਾ ਕਿਤੇ ਤਾਰਾਂ ਤੇ ਉੱਪਰ ਤੱਕ ਜੁੜੀਆਂ ਹੁੰਦੀਆਂ ਨਾ।
ਹੂੰ ਹੂੰ ਹੂੰ
ਸੋ ਮੇਰੇ ਖਿਆਲ ਦੇ ਨਾਲ ਗੱਲਾਂ ਦਾ ਕੜਾਹ ਬਹੁਤ ਜ਼ਿਆਦਾ ਕਰ ਰਹੀ ਆ ਆਮ ਆਦਮੀ ਪਾਰਟੀ, ਕੰਮ ਜ਼ਮੀਨੀ ਲੈਵਲ ਤੇ ਬਹੁਤ ਘੱਟ ਹੋ ਰਹੇ ਆ।
ਹੂੰ
ਇਸ ਕਰਕੇ ਇਹ ਹੁਣ ਖੁਸ਼ ਕਰਨ ਤੇ ਲੱਗੀ ਹੋਈ ਆ ਕਿ ਨਸ਼ਿਆਂ ਦਾ ਮੁੱਦਾ ਜਾਂ ਕੋਈ ਐਸਾ ਸਿਆਸੀ ਮੁੱਦਾ, ਜਿਹੜੇ ਅਸੀਂ ਵਾਅਦੇ ਕੀਤੇ ਸੀ ਉਹ ਸਮੇਂ ਤੇ ਪੂਰੇ ਤੇ ਹੋਏ ਨਹੀਂ, ਲੇਕਿਨ ਹੁਣ ਸਮਾਂ ਘੱਟ ਆ ਸਾਡੇ ਕੋਲ, ਇੰਨੇ ਕੁ ਸਮੇਂ ਦੇ ਵਿੱਚ ਆਪਾਂ ਜਿੱਦਾਂ ਕਿੱਦਾਂ ਕਰਕੇ ਵੀ ਉਹ ਕੰਮ ਕਰ ਲਈਏ ਕਿ ਜਨਤਾ ਦੇ ਉੱਪਰ ਵਿਸ਼ਵਾਸ ਬਣਾ ਦਈਏ, ਲੇਕਿਨ ਬਹੁਤ ਔਖਾ ਹੈ।
ਲੇਕਿਨ ਦਵਿੰਦਰ ਜੀ, ਮੇਰੀ ਹੁਣੇ ਕੁਝ ਸਮੇਂ ਪਹਿਲੇ ਇੱਕ ਕਿਸੇ ਵਿਅਕਤੀ ਨਾਲ ਗੱਲ ਹੋ ਰਹੀ ਸੀ ਆਮ ਆਦਮੀ ਪਾਰਟੀ ਦੇ ਨਾਲ, ਉਹ ਕਹਿੰਦੇ ਕਿ ਜੇਕਰ kunwar vijay partap singh ਦਾ ਇੰਨਾ ਹੀ ਮਤਲਬ ਕਿ ਆਪਣਾ ਰਸੂਖ ਸੀਗਾ ਤੇ ਆਪਣੇ ਕੌਂਸਲਰ ਕਿਉਂ ਨਹੀਂ ਉਹ ਜਿਤਾ ਸਕੇ? ਤੁਹਾਨੂੰ ਲੱਗਦਾ ਹੈ ਕਿ ਇਹ ਇਸ ਟਾਈਮ ਇਹ ਗੱਲਾਂ ਕਰਨੀਆਂ ਜ਼ਰੂਰੀ ਸਨ, ਜਾਂ ਜਦੋਂ ਉਹਨਾਂ ਨੂੰ ਆਪਣੀ ਪਾਰਟੀ 'ਚ ਸ਼ਾਮਲ ਕਰਾਇਆ ਉਦੋਂ ਸੋਚ ਲੈਂਦੇ ਕਿ ਅਸੀਂ ਇਹਨੂੰ ਆਪਣੀ ਪਾਰਟੀ 'ਚ ਕਿਉਂ ਸ਼ਾਮਲ ਕਰਾ ਸਕਦੇ ਸਾਂ?
ਦੇਖੋ, ਗੱਲ ਇਸ ਤਰ੍ਹਾਂ ਵਾ ਵੀ ਗੱਲਾਂ ਇਹਨਾਂ ਨੂੰ ਅਜੇ ਤੇ ਸ਼ੁਰੂਆਤ ਹੋਈ ਆ ਜੀ।
ਹੂੰ
ਗੁਰਪ੍ਰੀਤ ਜੀ, ਆਮ ਆਦਮੀ ਪਾਰਟੀ ਦੇ ਆਲਾ ਅਧਿਕਾਰੀਆਂ ਨੂੰ ਗੱਲਾਂ ਸੁਣਨੀਆਂ ਪੈਣੀਆਂ ਜੇ।
ਹੂੰ
ਅਜੇ ਤਾਂ ਬਹੁਤ ਕੁਝ ਵੇਖਣ ਵਾਲਾ ਹੈ, ਅਜੇ ਤਾਂ ਸੀਨ ਬਾਕੀ ਹੈ, ਪਿਕਚਰ ਅਭੀ ਬਾਕੀ ਹੈ, ਠੀਕ ਹੈ।
ਹੂੰ ਹਜੇ ਤਾਂ ਵਜ਼ਾਰਤ 'ਚ ਬੈਠੇ ਤਾਂ ਨਜ਼ਾਰੇ ਸਿੱਖ ਨਿਕਲਿਆ ਰਿਹਾ।
ਦੂਜੀ ਚੀਜ਼ ਤਾਂ ਮੈਂ ਤੁਹਾਨੂੰ ਹਾਂ ਬਿਲਕੁਲ ਬਿਲਕੁਲ ਬਿਲਕੁਲ, ਅਜੇ ਤਾਂ ਇਹਨਾਂ ਦਾ ਜਿਹੜਾ ਨਾ ਬੇੜਾ ਅਜੇ ਸਮੁੰਦਰ ਦੇ ਵਿੱਚ ਆ, ਉਹ ਕਿਨਾਰੇ ਇੱਕ ਦਿਨ ਇੱਕ ਦਿਨ ਪੰਜਾਬੀਆਂ ਨੇ ਲਾ ਹੀ ਦੇਣਾ, ਠੀਕ ਹੈ ਤੇ ਨਹੀਂ ਰਹੀ ਗੱਲ ਨਹੀਂ।
ਹੂੰ ਹੂੰ ਲਾਣਾ ਕਿ ਡਬੋਣਾ ਵਾ?
ਚਲੋ ਇਹ ਜਨਤਾ ਦੇ ਹੱਥ ਆ, ਇਹ ਵਾਹਿਗੁਰੂ ਜਾਣਦਾ ਕੀ ਕਰਨਾ ਵਾ। ਇੱਕ ਤੁਹਾਨੂੰ ਹੋਰ ਗੱਲ ਦੱਸਾਂ,
ਕਿਉਂਕਿ ਇੱਕ ਬਹਿਬਲ ਕਲਾਂ ਗੋਲੀकांड ਨੂੰ ਲੈ ਕੇ ਜਾਂ ਉਹਦੀ ਰਿਪੋਰਟ ਨੂੰ ਲੈ ਕੇ ਸਿਰਫ 92 ਵਿਧਾਇਕ ਮਿਲ ਜਾਣੇ ਨਿੱਕੀ ਮੋਟੀ ਗੱਲ ਨਹੀਂ, ਬਹੁਤ ਵੱਡਾ ਮੈਂਡੇਟ ਆ। ਕਿਸੇ ਟਾਈਮ ਸੀਗਾ ਅਕਾਲੀ ਦਲ ਕੋਲ ਸੀਗਾ, ਹੁਣ ਲੇਕਿਨ ਲੱਗਦਾ ਨਹੀਂ ਕਿ ਇਹ ਫਿਰ ਮੈਂਡੇਟ ਹੀ ਨਹੀਂ ਸਾਂਭ ਸਕੇ।
ਮੇਰੇ ਖਿਆਲ ਦੇ ਨਾਲ ਐ ਜੇ ਤੁਸੀਂ ਸਿੱਖ, ਤੁਸੀਂ ਮੈਨੂੰ ਸਵਾਲ ਜੇ ਪੁੱਛਿਆ ਨਾ ਇਸ ਬਾਰੇ, ਤੇ ਜੇ ਤੁਸੀਂ ਮੇਰਾ ਖਾਸ ਕਰਕੇ ਓਪੀਨੀਅਨ ਜਾਣਨਾ ਚਾਹੋ ਤਾਂ ਮੇਰੇ ਖਿਆਲ ਦੇ ਨਾਲ ਇਹ ਜਿਹੜਾ ਮੁੱਦਾ ਨਸ਼ਿਆਂ ਨੁਸ਼ਿਆਂ ਵਾਲਾ ਇਹ ਤਾਂ ਚੱਲਦਾ ਰਹਿੰਦਾ। ਜੇਕਰ ਪੰਜਾਬੀਆਂ ਦਾ ਦਿਲ ਜਿੱਤਣਾ ਹੁੰਦਾ ਨਾ ਤਾਂ ਮੇਰੇ ਖਿਆਲ ਨਾਲ ਬੇਅਦਬੀ ਬਰਗਾੜੀ ਕਾਂਡ ਵਾਲਾ ਮੁੱਦਾ ਸਭ ਤੋਂ ਬੈਸਟ ਸੀ।
ਹੂੰ ਹੂੰ
ਇਹਨਾਂ ਨੂੰ ਇਹਨਾਂ ਦੇ ਜਿਹੜੇ ਉਹਨਾਂ ਦੇ ਪਿੱਛੇ ਕੋਈ ਵੀ ਹੁੰਦਾ ਸੀ ABC, ਚਾਹੇ ਕੋਈ ਪੁਲਿਸ ਅਧਿਕਾਰੀ ਸੀ, ਚਾਹੇ ਕੋਈ ਵੱਡਾ ਰਾਜਨੀਤਿਕ ਲੀਡਰ ਸੀ, ਉਹਨਾਂ ਨੂੰ ਹੱਥ ਪਾ ਕੇ ਜਨਤਾ ਦੀ ਕਚਹਿਰੀ 'ਚ ਖੜਾ ਕਰ ਦਿੰਦੇ ਨਾ, ਤਾਂ ਮੇਰੇ ਖਿਆਲ ਨਾਲ ਪੰਜਾਬੀਆਂ ਦੇ ਦਿਲਾਂ ਦੇ ਵਿੱਚ ਰਾਜ ਕਰਨਾ ਸੀ bhagwant mann ਨੇ, ਲੇਕਿਨ ਕਰ ਨਹੀਂ ਪਾਇਆ ਉਹ।
ਲੇਕਿਨ ਫਿਰ ਆਪਣਾ ਵਿਧਾਇਕ ਵੀ ਨਹੀਂ ਗਵਾਇਆ ਜਾਣਾ, ਕਿਉਂਕਿ ਉਹਨੇ ਫਿਰ ਬੋਲਣਾ ਬੰਦ ਹੋ ਜਾਣਾ ਸੀਗਾ, ਕਿਉਂਕਿ ਉਸੇ ਕਰਕੇ ਕਹਿ ਰਹੇ ਸੀਗਾ ਨਾ।
ਹਾਂ, ਇਹੀ ਚੀਜ਼ ਹੈ ਨਾ। ਸੋ ਇਸ ਕਰਕੇ ਰਾਜਨੀਤੀ ਦੀ ਜਿਹੜੇ ਗੁਰ ਆ ਨਾ, ਇਹਨਾਂ ਕੋਲੇ ਅਸੀਂ ਧਾਰਮਿਕ ਲੈਵਲ ਦੇ ਬੰਦੇ ਆ।
ਹੂੰ
ਅਸੀਂ ਤਾਂ ਪਹਿਲਾਂ ਵੀ ਤੁਸੀਂ ਜਦੋਂ ਮੈਂ ਯਾਦ ਆ ਅਸੀਂ 1 to 1 ਕੀਤਾ ਸੀ ਇਸ ਮਸਲੇ ਤੇ, ਤੇ ਮੈਂ ਕਿਹਾ ਸੀ ਕਿ ਤੁਸੀਂ ਆਓ, ਅਸੀਂ ਤੁਹਾਡਾ ਸਾਥ ਦੇਵਾਂਗੇ।
ਨਹੀਂ ਦਿੱਤਾ, ਬਹੁਤ ਪੰਜਾਬੀਆਂ ਸਾਥ ਦਿੱਤਾ, ਦਰਬਾਰ ਸਾਹਿਬ ਦੇ ਬਾਹਰ ਸਨਮਾਨਿਤ ਕੀਤਾ। ਅੱਜ ਤੱਕ ਮੇਰੇ ਹਿਸਾਬ ਨਾਲ ਦਰਬਾਰ ਸਾਹਿਬ ਦੇ ਬਾਹਰ ਸੋਨੇ ਦੀ ਕਿਸੇ ਨੂੰ ਭੇਟਾ ਨਹੀਂ ਮਿਲੀ, ਉਹ kunwar vijay partap singh ਨੂੰ ਮਿਲ ਚੁੱਕੀ ਆ।
ਉਹਦਾ ਕਾਰਨ ਉਹ ਉਹਨਾਂ ਦੀਆਂ ਕੁਝ ਨਾ ਪ੍ਰਾਪਤੀਆਂ ਸੀ, ਉਹਨਾਂ ਦੀਆਂ ਕੁਝ ਪ੍ਰਾਪਤੀਆਂ ਸੀ, ਜਿਹੜਾ ਕੰਮ ਕਰਦੇ ਸੀ।
ਲੇਕਿਨ ਹੁਣ ਆਮ ਆਦਮੀ ਪਾਰਟੀ ਨੂੰ ਪ੍ਰਾਪਤੀ ਕਿਉਂ ਨਹੀਂ ਨਜ਼ਰ ਆਉਂਦੀਆਂ?
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਉਹ ਇੱਕ ਜਸਟ ਇੱਕ ਖੇਤਰ ਦੇ ਐਮਐਲਏ ਆ, ਇੱਕ ਸਾਈਡ ਦੇ ਐਮਐਲਏ ਆ, ਉਹਨਾਂ ਦੀ ਕੁਝ ਲਿਮਿਟੇਸ਼ਨ ਆ। ਪਰ ਮੇਰੇ ਖਿਆਲ ਦੇ ਨਾਲ kunwar vijay partap singh ਨੇ ਪਾਰਟੀ ਗਲਤ ਚੁਣ ਲਈ। ਜੇਕਰ ਇਹਨਾਂ ਨੇ ਕਿਤੇ ਹੋਰ ਕੋਈ ਪਾਰਟੀ ਚੁਣੀ ਹੁੰਦੀ ਤਾਂ ਮੇਰੇ ਖਿਆਲ ਦੇ ਨਾਲ ਅੱਜ ਇਹਨਾਂ ਨੂੰ ਸੰਵਿਧਾਨਕ ਅਹੁਦੇ ਤੇ ਕਿਤੇ ਸੈਂਟਰ ਦਾ ਨਿੱਘ ਮਾਣਦੇ ਹੁੰਦੇ।
ਕਿਹੜੀ ਪਾਰਟੀ ਹੋਣੀ ਚਾਹੀਦੀ ਸੀ ਤੁਹਾਡੇ ਮੁਤਾਬਕ?
ਮੇਰੇ ਵੇਖੋ, ਪਾਰਟੀਆਂ ਸੈਂਟਰ ਦੇ ਵਿੱਚ ਇਸ ਵੇਲੇ ਬਹੁਤ ਆ, ਮੇਰੇ ਖਿਆਲ ਨਾਲ ਜਿਹੜੀ ਇਸ ਵੇਲੇ ਇੱਕੋ ਇੱਕ ਪਾਰਟੀ ਰਹਿ ਗਈ ਆ, ਉਹਨੂੰ ਵੀ ਮੇਰੇ ਖਿਆਲ ਨਾਲ ਮੈਂ ਤੇ ਕਹਿੰਦਾ ਵਾਂ ਕਿ ਵਰਤ ਕੇ ਆਪਾਂ ਵੇਖ ਲਈਏ, ਸਾਡੇ ਮਨ 'ਚ ਕਿਤੇ ਮਲਾਲ ਨਾ ਰਹਿ ਜੇ ਵੀ ਹਾਂ ਹਾਏ ਲੋਹੜਾ ਆ ਗਿਆ ਕਿ ਵਾਕਈ ਕਿਤੇ ਇਹਨਾਂ ਲੋਕਾਂ ਨੂੰ ਆਪਾਂ ਮੌਕਾ ਦੇ ਦਿੰਦੇ।
ਤੁਹਾਡਾ ਕਹਿਣ ਦਾ ਮਤਲਬ ਬੀਜੇਪੀ ਨੂੰ ਬੀਜੇਪੀ ਦਾ ਮੌਕਾ ਮਿਲਣਾ ਚਾਹੀਦਾ।
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਬੀਜੇਪੀ ਇਹਨਾਂ ਨਾਲੋਂ ਕਿਤੇ ਚੰਗੀ ਹੈ। ਕਿਉਂਕਿ ਜੇ ਆਪਾਂ ਗੱਲ ਕਰੀਏ ਨਾ, ਇਹ ਦਿੱਲੀ ਚੋਂ ਆਏ, ਇਹਨਾਂ ਦਾ ਲਾਲਾ ਇੱਕ ਆਇਆ ਇਹਨਾਂ ਦਾ ਤੇ ਵੱਡੀਆਂ ਵੱਡੀਆਂ ਲੀਡਾਂ ਮਾਰਦਾ, ਮੈਂ ਪੰਜ ਆਹ ਕਰ ਦੂੰ, 5 ਮਿੰਟ 'ਚ ਐਮਐਸਪੀ ਦੇ ਦਿੰਦੇ ਆ, 5 ਮਿੰਟ 'ਚ ਇਹਦੇ ਬੇਅਦਬੀ ਕਾਰਡ ਵਾਲੇ ਮਹੀਨੇ 'ਚ ਦੇ ਦਿੰਦੇ ਆ। ਪਰ ਉਹਨਾਂ ਨੇ ਜਿਹੜੇ ਕੰਮ ਕੀਤੇ ਆ, ਜੇ ਮੋਦੀ ਨੇ ਕੰਮ ਕੀਤੇ ਤੇ ਮੋਦੀ ਵੇਖੋ ਕਿਸਾਨੀ ਧਰਨਾ ਬਹੁਤ ਵੱਡਾ ਸੀ, ਬਹੁਤ ਵੱਡਾ ਇਸ਼ੂ ਸੀ।
ਨਹੀਂ, ਮੋਦੀ ਨੇ ਤਾਂ ਬਹੁਤ ਕੰਮ ਕੀਤਾ, ਲੇਕਿਨ ਮੋਦੀ ਨੇ ਵੇਚਿਆ ਵੀ ਬੜਾ ਕੁਛ ਹੈ ਨਾ
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਪੋਲੀਟੀਕਲ ਲੀਡਰ ਕੋਈ ਵੀ ਆ, ਹਰ ਇੱਕ ਨਾਲ ਕੋਈ ਨਾ ਕੋਈ ਕਿੱਸਾ ਜੁੜਿਆ ਹੁੰਦਾ।
ਨਹੀਂ, ਆਪਾਂ ਚਲੋ ਆਪਾਂ ਕਿਸੇ ਪਾਰਟੀ ਦਾ ਆਪਾਂ ਵਿਰੋਧ ਨਹੀਂ ਕਰਦੇ, ਕਿਉਂਕਿ ਇਹ kunwar vijay partap singh ਦੇ ਇਸ਼ੂ ਤੇ ਆ। ਤੁਹਾਨੂੰ ਲੱਗਦਾ ਕਿ ਜਿਵੇਂ ਰਵਨੀਤ ਸਿੰਘ ਬਿੱਟੂ ਨੂੰ ਚੰਗਾ ਅਹੁਦਾ ਦਿੱਤਾ ਸੀਗਾ, ਕਿ ਲੱਗਦਾ ਕਿ ਬੀਜੇਪੀ ਦੇ ਵਿੱਚ ਕਿ ਹਾਰ ਵੀ ਜਾਂਦੇ ਤੇ kunwar vijay partap singh ਚੰਗੀ ਜਗ੍ਹਾ ਤੇ ਹੋ ਸਕਦੇ ਸੀ? ਹਰਜੀਤ ਸਿੰਘ ਪੁਰੀ ਜਿਹੜੇ ਨੇ ਉਹ ਹਾਰੇ ਸਨ, ਉਹਨਾਂ ਨੂੰ ਚੰਗਾ ਅਹੁਦਾ ਸੀਗਾ। ਅਰੁਣ ਜੇਤਲੀ ਜੀ ਹਾਰੇ ਸਨ, ਉਹਨਾਂ ਨੂੰ ਬਹੁਤ ਵਧੀਆ ਉਹਨਾਂ ਨੇ ਅਹੁਦਾ ਦਿੱਤਾ। ਫਿਰ ਜਿਹੜੇ ਹੁਣ ਸਮੁੰਦਰੀ ਸਾਹਿਬ ਆਏ ਸਨ, ਉਹ ਤਰਨਜੀਤ ਸਿੰਘ ਸਮੁੰਦਰੀ, ਉਹਨਾਂ ਨੂੰ ਵੀ ਉਹਨਾਂ ਨੇ ਕਾਫੀ ਪਿਆਰ ਦਿੱਤਾ। ਕਿ ਲੱਗਦਾ ਕਿ ਫਿਰ kunwar vijay partap singh ਨੂੰ ਵੀ ਕੋਈ ਸੈਂਟਰ ਦਾ ਅਹੁਦਾ ਮਿਲ ਸਕਦਾ ਸੀ?
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਮੇਰੇ ਖਿਆਲ ਦੇ ਨਾਲ ਰਿਜ਼ਰਵ ਕਰਦੇ ਸੀ, ਇਹ ਰਿਜ਼ਰਵ ਕਰਦੇ ਸੀ। ਜਿਸ ਤਰੀਕੇ ਦੇ ਨਾਲ ਇਹਨਾਂ ਨੂੰ ਸੁਪਨੇ ਵਿਖਾਏ ਗਏ ਸੀ, ਉਹ ਸੁਪਨੇ ਇਹਨਾਂ ਦੇ ਚਕਨੇ ਚੂਰ ਕੀਤੇ ਗਏ ਆ। ਇਹ ਮੇਰੇ ਖਿਆਲ ਦੇ ਨਾਲ ਤੇ ਇਹਨਾਂ ਦਾ ਫੋਨ ਤੱਕ ਨਹੀਂ ਚੱਕਦੇ ਹੋਣੇ। ਇਹਨਾਂ ਨੂੰ ਟਾਈਮ ਨਹੀਂ ਮਿਲਦਾ।
ਉਹ ਕਹਿੰਦੇ ਆ, ਉਹ ਆਪ ਕਹਿੰਦੇ ਹੁੰਦੇ ਕਿ ਮੇਰਾ ਫੋਨ ਨਹੀਂ ਚੁੱਕਦੇ।
ਬਸ ਫਿਰ ਉਹ ਗੱਲ ਸੱਚੀ ਹੋ ਗਈ ਨਾ ਹੁਣ, ਤੇ ਫਿਰ ਮਰਦਾ ਕੀ ਨਹੀਂ ਕਰਦਾ, ਫਿਰ ਬੰਦਾ ਬੋਲੇਗਾ ਨਾ ਕਿਸੇ ਦਾ ਹੱਥ ਚੱਲੇ।
ਨਾਲੇ ਉਹ ਹੱਕ ਲਈ ਬੋਲ ਰਿਹਾ, ਕਹਿੰਦੇ ਕਿ ਜਿਹੜੀ ਤੁਸੀਂ ਲੋਕਾਂ ਨਾਲ ਵਿਰੋਧ ਕੀ ਕੀਤਾ, ਕਮਿਟਮੈਂਟ ਕੀਤੀ, ਕਮਿਟਮੈਂਟ ਪੂਰੀ ਕਰ ਦਿਓ।
ਹੁਣ ਉਹ ਗੱਲ ਗੱਲ ਤੇ ਅੱਜ ਵੀ ਮੇਰੇ ਖਿਆਲ ਦੇ ਨਾਲ ਉਹਨਾਂ ਨੇ ਕੋਈ ਕਿਸੇ ਨੂੰ ਆਪਣਾ ਕੋਈ ਓਪੀਨੀਅਨ ਦਿੱਤਾ?
ਕੋਈ ਸਟੇਟਮੈਂਟ ਨਹੀਂ ਦਿੱਤਾ।
ਇੱਕੋ ਇੱਕ ਉਹਨਾਂ ਨੇ ਗੁਰਬਾਣੀ ਦੀਆਂ ਦੋ ਤੁਕਾਂ ਜਿਹੜੀਆਂ ਉਹ ਸਟੇਜ ਪਾਤਾ।
ਲੇਕਿਨ ਬਹੁਤ ਸ਼ੌਕਿੰਗ ਨਿਊਜ਼ ਸੀਗੀ ਸਵੇਰੇ ਉੱਠਦੇ ਸਾਰੇ।
ਪਰ ਵੇਖੋ, ਸੁਲਝਿਆ ਹੋਇਆ ਇਨਸਾਨ ਆ, ਸੁਲਝਿਆ ਹੋਇਆ ਇਨਸਾਨ ਆ, ਜਵਾਬ ਦੇਗਾ ਜ਼ਰੂਰ, ਜਵਾਬ ਦੇਗਾ ਜ਼ਰੂਰ, ਪਰ ਸਮਾਂ ਆਉਣ ਤੇ। ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ ਤੁਹਾਨੂੰ ਮੈਂ, ਗੁਰਬਾਣੀ ਕਹਿੰਦੀ ਆ, ਹਉਮੈ ਦੀਰਘ ਰੋਗ ਹੈ ਦਾਰੂ ਬਿਸ ਮਾਹੇ, ਹਉਮੈ ਨਾਵੇ ਨਾਲ ਵਿਰੋਧ ਹੈ। ਅੱਜ ਜੇ ਉਹ ਗੁਰਬਾਣੀ ਦੀ ਗੱਲ ਕਰਦਾ, ਉਹਦਾ ਵਿਸ਼ਵਾਸ ਗੁਰੂ ਸਾਹਿਬ ਦੇ ਉੱਪਰ ਹੈਗਾ ਵਾ, ਤੇ ਉਹਨੂੰ ਮੱਤ ਬੁੱਧ ਵੀ ਆਪੇ ਗੁਰੂ ਸਾਹਿਬ ਦੇਗਾ, ਕਿਰਪਾ ਵੀ ਕਰਨਗੇ। ਤਾਂ ਮੇਰੇ ਖਿਆਲ ਦੇ ਨਾਲ ਨਾਲ ਕਿਤੇ ਨਾ ਕਿਤੇ ਉਹਨਾਂ ਨੂੰ ਕੋਈ ਚੰਗੀ ਪੋਜੀਸ਼ਨ ਤੇ ਵੀ ਲੈ ਕੇ ਆਉਣਗੇ। ਅਸੀਂ ਆਸ ਕਰਦੇ ਹਾਂ ਕਿ ਅੱਜ ਤੱਕ ਅਸੀਂ ਉਹਨਾਂ ਦਾ ਕੋਈ ਮਾੜਾ ਨਹੀਂ ਦੇਖਿਆ, ਬੋਲਦੇ ਠੀਕ ਆ, ਉਹ ਬੇਬਾਕੀ ਨਾਲ ਬੋਲਦੇ ਆ ਜਾਂ ਥੋੜ੍ਹੀ ਜਿਹੀ ਮਨ ਮਰਜ਼ੀ ਆਪਣੀ ਕਰਦੇ ਆ ਉਹ। ਹਾਲੇ ਅਸੀਂ ਤਾਂ ਉਹਨਾਂ ਨਾਲ ਖੈਰ ਨਹੀਂ ਇੰਨਾ ਵਿਚਰੇ, ਹਨਾ।
ਪਰ ਆਈਪੀਐਸ ਆਫੀਸਰ ਨੇ, ਉਹ ਬੋਲ ਸਕਦੇ ਨੇ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ, ਪਰ ਮੇਰੇ ਖਿਆਲ ਦੇ ਨਾਲ ਇਹ ਇਸ ਕਰਕੇ ਜਵਾਬ ਜ਼ਰੂਰ ਦੇਣਗੇ।
ਲੌਬੀ ਘੁੰਮਦੀ ਰਹੀ ਉਹਨਾਂ ਲਾਗੇ ਬਹੁਤ ਤਗੜੀ।
ਤੁਸੀਂ ਬਣੇ ਰਹੋ, ਉਹਨਾਂ ਨਾਲ ਰਾਬਤਾ ਕਾਇਮ ਕਰੋ, ਉਹਨਾਂ ਨੂੰ ਪੁੱਛੋ ਉਹਨਾਂ ਦਿਲ ਦੇ ਗਵਾਲ। ਅੱਜ ਨਹੀਂ ਤੇ ਭਲਕੇ ਗੁੱਸਾ ਲਾਵਾ ਤਾਂ ਫਟਣਾ ਹੀ ਫਟਣਾ ਜੀ।
ਹੂੰ
ਉਹ ਮੇਰੇ ਖਿਆਲ ਦੇ ਨਾਲ ਉਹਨਾਂ ਨੇ 5 ਸਾਲ ਵਾਸਤੇ ਤੁਹਾਨੂੰ ਸਾਈਡ ਤੇ ਕੀਤਾ ਵਾ, ਬਹੁਤ ਛੇਤੀ ਮੇਰੇ ਖਿਆਲ ਦੇ ਨਾਲ ਉਹ ਆਪਣੇ ਆਪ ਅਸਤੀਫਾ ਲੈ ਕੇ ਉਹਨਾਂ ਨੂੰ ਕਹੋਗੇ ਵੀ ਲਓ ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹੂੰ ਲੇਕਿਨ ਲੱਗਦਾ ਜਿਸ ਤਰ੍ਹਾਂ 92 ਆਈਆਂ ਤੇ ਹੁਣ 2027 ਦੇ ਵਿੱਚ ਬਹੁਤ ਤਗੜਾ ਸੈਟਬੈਕ ਦੇ ਦੇਣਗੇ, ਕਿਉਂਕਿ ਡੈਮੇਜ ਬਹੁਤ ਵੱਡਾ ਹੋਏਗਾ ਮੈਨੂੰ ਲੱਗਦਾ।
ਤੁਸੀਂ ਜਿੱਥੇ ਮਰਜ਼ੀ ਲਿਖਾ ਲਓ, ਆਮ ਆਦਮੀ ਪਾਰਟੀ ਉਹ ਵਿਸ਼ਵਾਸ ਹੁਣ ਪੰਜਾਬੀਆਂ ਦੇ ਮਨਾਂ ਦੇ ਵਿੱਚ ਨਹੀਂ ਬਣਾ ਸਕਦੀ, ਚਾਹੇ ਇਹਦੇ ਸੋਨੇ ਦੇ ਕਿਉਂ ਨਾ ਬਣ ਜਾਣੇ,
ਹੂੰ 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 ਕਹਿਣ ਦਾ ਮਤਲਬ 2027 ਦੇ ਵਿੱਚ ਨਹੀਂ ਆ ਸਕਦੀ ਹੁਣ।
ਕਿਉਂਕਿ ਸ਼ੁਰੂਆਤ ਵੇਲੇ ਤੋਂ ਹੀ ਪਤਾ ਲੱਗ ਜਾਂਦਾ ਵਾ ਕਿ
ਹਾਂ, ਇੱਕ ਮੈਂ ਜ਼ਰੂਰ ਗੱਲ ਕਰੂੰਗਾ, ਮੈਂ ਹੁਣੇ Facebook ਵੀ ਚੈੱਕ ਕਰ ਰਿਹਾ ਸੀ, ਉਹਦੇ ਵਿੱਚ ਨਾ ਇੱਕ ਅਲੱਗ ਹੀ ਟੋਨ ਚੱਲ ਪਈ ਆ kunwar vijay partap singh ਦੇ ਹੱਕ ਦੇ ਵਿੱਚ। ਜਿੰਨੇ ਉਹਨਾਂ ਦੇ ਨਾਲ ਦੇ ਸੀ ਉਹ ਕਹਿੰਦੇ ਅੱਜ ਵੀ ਅਸੀਂ kunwar vijay partap singh ਦੇ ਨਾਲ ਹੈ। ਲੱਗਦਾ ਕਿ ਹੁਣ ਇਹ ਡਬਲ, ਕਿਉਂਕਿ ਅਕਾਲੀ ਦਲ ਵੀ ਦੋ ਪਾੜ ਹੋ ਗਿਆ, ਹੁਣ ਲੱਗਦਾ ਕਿ kunwar vijay partap singh Aam Aadmi Party versus ਹੋ ਜਾਏਗਾ, ਕਿਉਂਕਿ ਲੋਕ ਬਹੁਤ kunwar vijay partap singh ਨੂੰ ਪਸੰਦ ਕਰਦੇ ਸਨ।
ਭਾਜੀ ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਗੱਲ kunwar vijay partap singh ਦੀ ਗੱਲ ਸੱਚ ਤੇ ਝੂਠ ਦੀ ਹੈ।
ਹੂੰ
ਪੰਜਾਬੀਆਂ ਦੀ ਫਿਤਰਤ ਆ, ਇਹਨਾਂ ਨੇ ਕਿਸੇ ਦੀ ਗੁਲਾਮੀ ਨਹੀਂ ਸਹੀ। ਕੋਈ ਵੀ ਆਇਆ ਚੜ੍ਹ ਕੇ ਨਾ ਤੇ ਇਹਨਾਂ ਨੇ ਤਾਂ ਜਵਾਬ ਦਿੱਤਾ ਹੀ ਦਿੱਤਾ, ਚਾਹੇ ਉਹ ਔਰੰਗਜ਼ੇਬ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ ਦਾ ਕੋਈ ਕਨਵੀਨਰ ਹੋਵੇ।
ਹੂੰ
ਭਾਈ ਜੇਕਰ ਤਾਂ ਇਸ ਕੌਮ ਦੇ ਨਾਲ ਤੁਸੀਂ ਇਹਨਾਂ 'ਤੇ ਰਾਜ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਇਹਨਾਂ ਦਾ ਧਾਰਮਿਕ ਪੱਖ ਤੇ ਰਾਜਨੀਤਿਕ ਤੇ ਸਮਾਜਿਕ ਪੱਖ ਸੋਚ ਸਮਝ ਕੇ ਨਾਲ ਵਿਚਰ ਕੇ ਤੁਰਨਾ ਹੋਏਗਾ, ਲੈਣਾ ਹੋਏਗਾ, ਤਾਂ ਰਾਜ ਕਰ ਸਕਦੇ ਹੋ, ਅਦਰਵਾਈਜ਼ ਨਹੀਂ।
ਹੂੰ
ਤੇ ਪੰਜਾਬੀਆਂ ਨੇ ਤੇ ਜਿਹੜੀ ਸਾਡੀ ਪੰਥਕ ਪਾਰਟੀ ਸੀ ਉਹਨਾਂ ਨੂੰ ਬਾਹਰ ਦੇ ਰਾਹ ਵਿਖਾ ਦਿੱਤੇ, ਤਾਂ ਇਹ ਸਾਡੀ ਭੂਆ ਦੇ ਪੁੱਤ ਥੋੜ੍ਹਾ।
ਹੂੰ ਹੂੰ
ਇਸ ਕਰਕੇ ਜਿਨ੍ਹਾਂ ਨੇ ਸਿਰਾਂ 'ਤੇ ਪੱਗਾਂ ਰੱਖੀਆਂ ਉਹਨਾਂ ਨੂੰ ਸਾਡੀਆਂ ਪੱਗਾਂ ਸਾਂਭਣੀਆਂ ਵੀ ਆਉਂਦੀਆਂ।
ਹੂੰ
ਕੋਈ ਨਹੀਂ, ਸਾਡੇ ਪੰਜਾਬ ਦੇ ਵਿੱਚ ਬੜੇ ਬੈਠੇ ਨੇ।
ਹੂੰ
ਜੇ ਇੱਕ ਸਤੌਜ ਪਿੰਡ ਦਾ ਮਤਲਬ ਆਮ ਕਿਸਾਨ ਦਾ ਪੁੱਤ ਮੁੱਖ ਮੰਤਰੀ ਬਣਾ ਸਕਦੇ ਆ ਪੰਜਾਬੀ, ਤਾਂ ਹੋਰ ਵੀ ਕਿਸਾਨਾਂ ਮਜ਼ਦੂਰਾਂ ਦੇ ਪੁੱਤਰ ਬੈਠੇ ਨੇ ਇੱਥੇ ਯਾਰ, ਉਹਨਾਂ ਨੂੰ ਵੀ ਬਣਾ ਕੇ ਦੇ ਸਕਦੇ ਆ, ਕੋਈ ਵੱਡੀ ਗੱਲ ਨਹੀਂ ਆ।
ਹੂੰ ਹੂੰ
ਮਸਲਾ ਤਾਂ ਸਿਰਫ ਇਹ ਆ ਕਿ ਸਾਨੂੰ ਜਦੋਂ ਜਦੋਂ ਵੀ ਠੱਗਿਆ, ਜਿੰਨੇ ਜਿੰਨੇ ਵੀ ਠੱਗਿਆ, ਆਪਣਿਆਂ ਨੇ ਠੱਗਿਆ ਤੇ ਆਪਣਾ ਬਣ ਕੇ ਠੱਗਿਆ, ਤੇ ਧਾਰਮਿਕ ਪੱਖ ਦੇ ਉੱਪਰ ਸਿੱਖਾਂ ਨੂੰ ਕਦੇ ਇਨਸਾਫ ਨਹੀਂ ਮਿਲਿਆ। ਜਿਹੜੀ ਮਰਜ਼ੀ ਸਾਡੀ ਪਾਰਟੀ, ਜਿਹੜੀ ਮਰਜ਼ੀ ਜਮਾਤ, ਜਿਹੜੀ ਮਰਜ਼ੀ ਰਾਜਨੀਤਿਕ ਧਿਰ ਆ ਜੇ, ਸਾਨੂੰ ਅੱਜ ਤੱਕ ਸਾਨੂੰ ਹਮੇਸ਼ਾ ਦੂਜਿਆਂ ਦੇ ਅੱਖਾਂ ਵੱਲ, ਦੂਜਿਆਂ ਦੇ ਮੂੰਹ ਵੱਲ ਵੇਖਣਾ ਪਿਆ। ਅਸੀਂ ਅਰਦਾਸ ਕਰਦੇ ਹਾਂ ਅੰਮ੍ਰਿਤਸਰ ਧਰਤੀ 'ਤੇ ਬੈਠੇ ਕਿ ਸੱਚੇ ਪਾਤਸ਼ਾਹ ਸਾਨੂੰ ਸੁਮੱਤ ਦੇਵੇ, ਸਾਨੂੰ ਹਿੰਮਤ ਦੇਵੇ ਤੇ ਸਾਡੇ ਆਪਣਿਆਂ ਵਿੱਚੋਂ ਹੀ ਕੋਈ ਭੈਣ ਭਰਾ ਐਸਾ ਉੱਠੇ ਜਿਹੜਾ ਸਿੱਖ ਕੌਮ ਨੂੰ ਜਿਹੜਾ ਵਾ ਨਵੀਆਂ ਰਾਹਾਂ 'ਤੇ ਤੇ ਮਹਾਰਾਜਾ ਰਣਜੀਤ ਸਿੰਘ ਵਾਲੇ ਰਾਜ ਵਾਲੇ ਬੰਨੇ ਨੂੰ ਲੈ ਕੇ ਤੁਰ ਸਕੇ।
ਬਿਲਕੁਲ, ਮਹਾਰਾਜਾ ਰਣਜੀਤ ਸਿੰਘ ਵਾਲੇ ਬੰਨੇ ਨੂੰ ਲੈ ਕੇ ਜਾਇਆ ਜਾਵੇ। ਇਸ ਤਰ੍ਹਾਂ ਦੇ ਹੀ ਸੁਪਨੇ ਆਮ ਆਦਮੀ ਪਾਰਟੀ ਨੇ ਵੀ ਕਿਸੇ ਵੇਲੇ ਦਿਖਾਏ ਸਨ। kunwar vijay partap singh ਨੂੰ ਇਸ ਕਰਕੇ ਪਾਰਟੀ 'ਚ ਸ਼ਾਮਿਲ ਕੀਤਾ ਗਿਆ ਸੀ ਤਾਂ ਜੋ ਕਿ ਉਹ ਇੱਕ ਵਧੀਆ ਇੱਕ ਜੋ ਅਧਿਕਾਰੀ ਰਹੇ ਨੇ, ਪੁਲਿਸ ਅਧਿਕਾਰੀ ਰਹੇ ਨੇ ਅਤੇ ਉਹਨਾਂ ਦੀ ਰਿਪੋਰਟ ਨੂੰ ਲੈ ਕੇ, ਆਧਾਰ ਨੂੰ ਲੈ ਕੇ ਕਿਹਾ ਗਿਆ ਸੀਗਾ ਕਿ ਕੁਝ ਘੰਟਿਆਂ ਦੇ ਵਿੱਚ ਇਹ ਜਿਹੜੀ ਹੈ ਉਹ ਜ਼ਰੂਰ ਸਜ਼ਾ ਜਿਹੜੀ ਸੀਗੀ ਉਹ ਦਵਾਈ ਜਾ ਸਕਦੀ ਹੈ। ਲੇਕਿਨ ਕਿਤੇ ਨਾ ਕਿਤੇ ਰਾਜਨੀਤਿਕ ਲੀਡਰ ਨੇ ਹਮੇਸ਼ਾ ਰਾਜਨੀਤਿਕ ਰੋਟੀਆਂ ਸੇਕਦੇ ਨੇ, ਲੇਕਿਨ ਬਹੁਤ ਵੱਡਾ ਫੈਸਲਾ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਨੇ ਲਿੱਤਾ ਹੈ, ਜਿਸ ਵਿੱਚ 5 ਸਾਲ ਲਈ ਹੁਣ kunwar vijay partap singh ਨੂੰ ਬਾਹਰ ਦਾ ਰਸਤਾ ਵਿਖਾਇਆ ਗਿਆ। ਤਾਂ ਹੁਣ ਵੇਖਣਾ ਹੋਵੇਗਾ ਕਿ 2027 ਦੀ ਚੋਣਾਂ ਦੇ ਵਿੱਚ kunwar vijay partap singh ਵੱਲੋਂ ਕਿਸ ਤਰ੍ਹਾਂ ਦਾ ਹੁਣ ਇੱਕ ਜੰਗ ਜਿਹੜੀ ਆ ਉਹ ਛੇੜੀ ਜਾਂਦੀ ਹੈ, ਕਿਉਂਕਿ ਅਕਸਰ ਹੀ ਉਹਨਾਂ ਵੱਲੋਂ ਆਪਣੀ ਬੇਬਾਕੀ ਦੇ ਨਾਲ ਜਿਹੜਾ ਹੈ ਵਿਧਾਨ ਸਭਾ ਦੇ ਵਿੱਚ ਵੀ ਸਵਾਲ ਜਿਹੜੇ ਨੇ ਉਹ ਚੁੱਕੇ ਜਾਂਦੇ ਰਹੇ। ਇਸ ਖਾਸ ਗੱਲਬਾਤ ਲਈ ਜਿਹੜੀ ਅਸੀਂ ਵੀਰ ਦਵਿੰਦਰ ਜੀ ਹੋਣਾਂ ਨਾਲ ਕੀਤੀ ਹੈ, ਇਸ ਲਈ ਸਾਨੂੰ ਇਜਾਜ਼ਤ ਦਿਓ ਅਤੇ ਮੈਂ ਆਸ ਕਰਦਾ ਹਾਂ ਕਿ ਤੁਸੀਂ ਆਪਣੇ ਕੀਮਤੀ ਕਮੈਂਟ ਵੀ ਜ਼ਰੂਰ ਦਿਓਗੇ ਤਾਂ ਜੋ ਕਿ kunwar vijay partap singh ਤੱਕ ਇਹ ਵੀਡੀਓ ਪਹੁੰਚੇ ਅਤੇ ਉਹਨਾਂ ਸੁੱਤੇ ਹੋਏ ਲੀਡਰਾਂ ਦੇ ਅੱਖਾਂ ਦੇ ਤੱਕ ਵੀ ਜਾਂ ਕੰਨਾਂ ਤੱਕ ਇਹ ਆਡੀਓ ਪਹੁੰਚੇ, ਤਾਂ ਜੋ ਕਿ ਉਹ ਜੋ kunwar vijay partap singh ਨੇ ਉਹਨਾਂ ਦੇ ਹੱਕ ਦੇ ਵਿੱਚ ਲੋਕ ਜਿਹੜੇ ਨੇ ਉਹ ਭੁਗਤ ਸਕਣ। ਮੈਨੂੰ ਜਿਹੜਾ ਕਿ ਗੁਰਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।